ਹਾਂਜੀ, ਡੈੱਡ ਬੋਡੀ ਮੋਰਚਰੀ ਵਿੱਚ ਹੈ ਜੀ। ਮੈਂ ਉਹਨਾਂ ਨਾਲ ਕੀਤੀ ਸੀ ਗੱਲ, ਕਹਿੰਦੇ ਜਨਾ ਜਦੋਂ ਤੱਕ ਉਹਨਾਂ ਦਾ ਬੇਟਾ ਬੇਟੇ ਨਾਲ ਗੱਲ ਉਹਨਾਂ ਦੀ ਹੋ ਗਈ ਆ, ਜਦੋਂ ਉਹ ਆਣਗੇ ਪੋਸਟਮਾਰਟਮ ਤੋਂ ਬਾਅਦ ਫਿਰ ਜੋ ਵੀ ਇਹਨਾਂ ਦੀ ਕਾਰਵਾਈ।
ਹੂੰ ਕੰਪਲੇਂਟ ਲਿਖਾਈ ਗਈ ਕਿਸੇ ਵੱਲੋਂ ਕਿ ਨਹੀਂ?
ਕੰਪਲੇਂਟ ਇਹਨਾਂ ਦੇ ਘਰਦਿਆਂ ਵੱਲੋਂ ਲਿਖਾ ਹੋਣੀ ਆ ਜੀ, ਬਲੱਡ ਰਿਲੇਸ਼ਨ ਜਿਨ੍ਹਾਂ ਦਾ, ਉਹ ਬੇਟੇ ਨੇ ਆ ਕੇ ਲਿਖਾ।
ਹਾਂਜੀ, ਉਹ ਬੇਟਾ ਕੇ
ਸਾਹ ਨਿਕਲ ਗਏ ਸਾਰੇ, ਉਦੋਂ ਨਾ ਦਰਵਾਜ਼ਾ ਖੋਲ੍ਹਿਆ ਉਹਨੇ, ਮੈਨੂੰ ਬਚਾਓ।
ਨਹੀਂ, ਆਵਾਜ਼ ਕਿਸ ਤਰੀਕੇ ਦੀ ਸੀਗੀ?
ਤਿੰਨ ਜਣੇ ਦੇ ਨਾਲ ਲੈਂਦੀ ਸੀ ਤੇ ਗੁਆਂਢ ਦੇ ਮੁੰਡਿਆਂ ਦਾ, ਕਹਿੰਦੀ ਮੈਨੂੰ ਬਚਾਓ ਬਚਾਓ।
ਓਕੇ। ਹੂੰ ਆਸ਼ਾ ਰਾਣੀ, ਠੀਕ ਹੈ।
ਤੇ ਆਸ਼ਾ ਰਾਣੀ ਤੇ ਮੱਖਣ ਨੇ ਉਹਦਾ ਗਲ ਘੁੱਟਿਆ ਸੀ ਪੁੱਠੀ ਕਰਕੇ।
ਹੂੰ
ਤੇ ਮੁੜ ਕੇ ਨਾ ਫਿਰ।
ਚਾਹੀਦਾ ਵਾ ਸਾਨੂੰ ਇਨਸਾਫ ਚਾਹੀਦਾ, ਸਾਨੂੰ ਤਾਂ ਖੂਨ ਦਾ ਖੂਨ ਚਾਹੀਦਾ ਉਹਦਾ ਬਸ।
ਸਾਨੂੰ ਤਾਂ ਇਹੀ ਇਨਸਾਫ ਚਾਹੀਦਾ ਜੀ, ਸਾਨੂੰ ਤਾਂ ਇਹੀ ਚਾਹੀਦਾ ਜੀ, ਖੂਨ ਦਾ ਖੂਨ। ਕੋਈ ਨਹੀਂ ਸੀਗਾ ਜੀ ਉੱਥੇ ਫਰਕ ਜੀ ਨਹੀਂ ਇੱਥੇ ਸਾਡੇ ਕੋਲ ਆਈ ਸੀ ਬੱਚੀ ਪਾਲੀ ਅਸੀਂ ਆਪਣੇ ਹੱਥੀਂ ਹੱਥੀਂ ਤੋਰ ਦਿੱਤੀ।
ਆ ਸਾਨੂੰ ਤਾਂ ਉਹਦਾ ਖੂਨ ਦਾ ਖੂਨ ਚਾਹੀਦਾ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਸਾਨੂੰ ਤਾਂ ਇਹ ਇਨਸਾਫ ਚਾਹੀਦਾ ਵੀ ਇਨਸਾਫ ਮਿਲ ਜਵੇ।
ਭਾਰਤ ਮਾਂ ਦੀ ਰਾਖੀ ਕਰਦਾ ਉਹਨਾਂ ਦਾ ਪੁੱਤ ਤੇ ਉਹਦੀ ਮਾਂ ਦੀ ਰਾਖੀ ਨਹੀਂ ਹੋ ਸਕੀ। ਕੋਸ਼ਿਸ਼ ਤਾਂ ਕੀਤੀ ਤੁਸੀਂ, ਕੀਤੀ ਹੈ ਪਰ ਹੋ ਨਹੀਂ ਸਕੀ, ਜ਼ੋਰ ਨਹੀਂ ਚੱਲਿਆ।
ਅਸੀਂ ਕੀਤੀ ਆ, ਪਰ ਸਾਡਾ ਸਾਡਾ ਜ਼ੋਰ ਨਹੀਂ ਚੱਲਿਆ। ਸਾਹਿਬ, ਸਾਡਾ ਜ਼ੋਰ ਨਹੀਂ ਚੱਲਿਆ। ਅਸੀਂ ਕੀਤੀ ਆ, ਸਾਡੀ ਆਪਣੀ ਧੀ ਦੀ, ਸਾਡੀ ਭੈਣ ਸੀਗੀ, ਅਸੀਂ ਦੱਸਦੀ ਕੋਈ ਨੀ, ਕੋਈ ਦੱਸ ਦੱਸ ਮੈਂ ਅਸੀਂ ਕੀਤੀ ਆ, ਪਰ ਸਾਡਾ ਜ਼ੋਰ ਨਹੀਂ ਚੱਲਿਆ।
ਹੂੰ ਨਾ ਪੁੱਛ ਲਓ ਕੀ ਕਹਿਣਾ ਚਾਹੁੰਦੇ ਹੋ।
ਰਾਤ ਮੈਨੂੰ ਕੋਈ ਬਾਰਾਂ ਵਜੇ ਦੇ ਕਰੀਬ ਇੰਟੀਮੇਸ਼ਨ ਮਿਲੀ ਸੀਗੀ ਥਰੂ ਸਰਪੰਚ ਕਿ ਸਾਡੇ ਪਿੰਡ ਮਰਡਰ ਹੋ ਗਿਆ, ਔਰ ਮੈਂ ਬਾਰਾਂ ਵੱਜ ਕੇ ਵੀਹ ਕੁ ਮਿੰਟ ਤੇ ਮੈਂ ਉੱਥੇ ਪਹੁੰਚ ਗਿਆ ਸੀ ਪਿੰਡ ਵੀਹ ਕੁ ਮਿੰਟ ਬਾਅਦ। ਔਰ ਜਦੋਂ ਮੈਂ ਜਾ
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਚਰਾਨ 'ਚ ਮੌਜੂਦ ਹਾਂ। ਬੀਤੀ ਰਾਤ ਇੱਥੇ ਇੱਕ ਬਹੁਤ ਮੰਦਭਾਗੀ ਘਟਨਾ ਜਿਸ ਨੂੰ ਅੰਜਾਮ ਦਿੱਤਾ ਗਿਆ, ਇੱਕ ਔਰਤ ਦਾ ਕਤਲ ਕੀਤਾ ਗਿਆ ਇੱਕ ਨਸ਼ੇ 'ਚ ਅੰਨੇ ਹੋਏ ਵਿਅਕਤੀ ਵੱਲੋਂ, ਔਰ ਪੂਰੇ ਪਿੰਡ ਦੀ ਆਤਮਾ ਨੂੰ ਸੱਟ ਵੱਜੀ ਹੈ। ਮੈਂ ਚਾਹੁੰਦਾ ਚਾਰ ਚਫੇਰੇ ਤੁਸੀਂ ਘੁਮਾ ਕੇ ਦਿਖਾ ਦਿਓ ਤਿੰਨ ਸੌ ਸੱਠ ਡਿਗਰੀ ਦਾ ਕੈਮਲ ਕੈਮਰਾ। ਸਾਰੇ ਲੋਕ ਜਿਹੜੇ ਆ ਉਹ ਦੁੱਖ 'ਚ ਨੇ, ਦਿਖਾ ਦਿਓ ਇੱਧਰ ਪਿੱਛੇ ਵੀ। ਸਾਰੇ ਲੋਕ ਦੁੱਖ 'ਚ ਨੇ, ਤਕਲੀਫ 'ਚ ਨੇ, ਔਰ ਉਹਨਾਂ ਨੂੰ ਇਉਂ ਪ੍ਰਤੀਤ ਹੋ ਰਿਹਾ ਜਿਵੇਂ ਉਹਨਾਂ ਦੇ ਘਰ ਦਾ ਹੀ ਕੋਈ ਜੀ ਵਿਛੜ ਗਿਆ। ਸਰਪੰਚ ਸਾਹਿਬ ਨਾਲ ਮੌਜੂਦ ਨੇ ਬਿਲਕੁਲ ਮੇਰੇ, ਔਰ ਪੂਰਾ ਪਿੰਡ, ਪੂਰਾ ਨਗਰ ਇੱਥੇ ਮੌਜੂਦ ਹੈ। ਮ੍ਰਿਤਕਾ ਦੇ ਜਿਹੜੇ ਪਰਿਵਾਰਕ ਮੈਂਬਰ ਉਹ ਵੀ ਇੱਥੇ ਮੌਜੂਦ ਨੇ। ਦਿਲ 'ਚ ਬਹੁਤ ਵੱਡੀ ਸੱਟ ਹੈ ਔਰ ਪਿੰਡ 'ਚ ਸੋਗ ਦੀ ਲਹਿਰ ਹੈ। ਸਰਪੰਚ ਸਾਹਿਬ ਤੋਂ ਮੈਂ ਪੂਰਾ ਜਾਣਨ ਦੀ ਕੋਸ਼ਿਸ਼ ਕਰੂੰਗਾ ਕਿ ਕੱਲ੍ਹ ਤੁਹਾਨੂੰ ਕੀ ਪਤਾ ਲੱਗਦਾ, ਜਿਹੜੇ ਚਸ਼ਮਦੀਦ ਹੈ ਉਹਨਾਂ ਨੇ ਕੀ ਦੱਸਿਆ।
ਮੈਨੂੰ ਸਾਢੇ ਗਿਆਰਾਂ ਵਜੇ ਜੀ
ਹੂੰ
ਬਲਜੀਤ ਕੌਰ ਨੇ ਫੋਨ ਕੀਤਾ।
ਹੂੰ
ਬਲਜੀਤ ਕੌਰ ਦੀ ਵੈਸੇ ਉਹਨਾਂ ਦੀ ਜੇਠ ਦੀ ਕੁੜੀ ਆ ਆਸ਼ਾ ਰਾਣੀ ਦੀ, ਜਿੱਦਾਂ ਗੁਆਂਢੀ ਆ ਨਾਲ ਹੀ ਬਿਲਕੁਲ ਆ ਨਾਲ ਦਾ ਘਰ ਜਿਹੜਾ ਬਿਲਕੁਲ ਉਹ।
ਸਕੇ ਜੇਠ ਦੀ
ਹਾਂਜੀ, ਉਹਨੇ ਮੈਨੂੰ ਫੋਨ ਕੀਤਾ ਵੀ ਭਾਜੀ ਆਹ ਘਟਨਾ ਵਾਪਰ ਗਈ।
ਵਾਰਦਾਤ ਕਿੰਨੇ ਵਜੇ ਦੀ ਹੈ ਜੀ?
ਵਾਰਦਾਤ ਇਹ ਜੀ ਸਾਢੇ ਦਸ ਤੋਂ ਗਿਆਰਾਂ ਦੇ ਵਿੱਚ ਵਿੱਚ ਦੀ ਆ।
ਹੂੰ ਠੀਕ ਹੈ।
ਹਾਂਜੀ, ਤੇ ਮੈਨੂੰ ਸਾਢੇ ਗਿਆਰਾਂ ਵਜੇ ਫੋਨ ਕੀਤਾ।
ਤੇ ਕੋਈ ਅੰਦਾਜ਼ਾ ਹੈ ਆਸ਼ਾ ਰਾਣੀ ਦੀ ਕਿੰਨੇ ਕੁ ਵਜੇ ਮੌਤ ਹੋ ਜਾਂਦੀ ਹੈ?
ਮੌਤ ਜੀ ਮੇਰੇ ਆਉਣ ਤੋਂ ਪਹਿਲਾਂ ਡੈਥ ਉਹਦੀ ਹੋ ਚੁੱਕੀ ਸੀਗੀ ਜੀ।
ਹੂੰ
ਇਹਨਾਂ ਨੇ ਵੀ ਜਦੋਂ ਅੰਦਰ ਗਏ ਆ ਮੱਖਣ, ਇਹਨਾਂ ਦੇ ਦੱਸਣ ਮੁਤਾਬਕ ਜਦੋਂ ਮੱਖਣ ਅੰਦਰੋਂ ਬਾਹਰ ਨਿਕਲਿਆ, ਉਹਦੇ ਹੱਥ ਵਿੱਚ ਕੁਹਾੜੀ ਸੀਗੀ।
ਹੂੰ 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 ਮੱਖਣ ਦਾ ਘਰ ਕਿੱਥੇ ਹੈ ਜੀ?
ਮੱਖਣ ਦਾ ਇੱਥੋਂ ਆ ਜਾ ਕੇ ਮੋੜ ਜਾ ਕੇ ਅੱਗੇ ਇੱਥੋਂ।
ਪਹਿ ਪਹਿਲਾਂ ਵੀ ਇੱਦਾਂ ਦੇ ਤਰੀਕੇ ਦੀਆਂ ਮਤਲਬ ਘਿਨਾਉਣੀਆਂ ਜਿਹੜੀਆਂ ਵਾਰਦਾਤਾਂ ਮੱਖਣ ਨੇ ਪਿੰਡ 'ਚ ਕੀਤੀਆਂ ਕਿ ਪਹਿਲੀ ਵਾਰ ਇਹ?
ਨਹੀਂ, ਪਿੰਡ ਵਿੱਚ ਇੱਦਾਂ ਦੀ ਨਹੀਂ ਕੀਤੀ। ਨਸ਼ਿਆਂ ਵਿੱਚ ਤਾਂ ਦੋ ਤਿੰਨ ਵਾਰੀ ਫੜ ਹੋਇਆ, ਬਾਹਰ ਫੜ ਹੋਇਆ।
ਹੂੰ ਫਿਰ ਇੱਦਾਂ ਦੇ ਬੰਦੇ ਨੂੰ ਛਡਾ ਕੇ ਕੌਣ ਲਿਆਉਂਦਾ ਜੀ?
ਇਹ ਨਹੀਂ ਜੀ ਪਤਾ ਹੁਣ ਕਿਹਨੇ ਛਡਾਇਆ।
ਹੂੰ
ਮੈਨੂੰ ਤਾਂ ਇਹਨਾਂ ਚੋਣਾਂ ਦੇ ਵਿੱਚ ਸੇਵਾ ਦਾ ਮੌਕਾ ਮਿਲਿਆ।
ਜੀ ਜੀ ਜੀ
ਪਹਿਲਾਂ ਮੈਂ ਟੀਚਰ ਸੀ, ਸਰਵਿਸ ਕਰਦਾ ਸੀ ਜੀ। ਹਾਂ, ਤਿੰਨ ਚਾਰ ਵਾਰੀ ਉਹ ਫੜ ਹੋਇਆ, ਅੰਦਰ ਗਿਆ ਉਹ, ਫਿਰ ਸਰਕਾਰ ਨੇ ਪਤਾ ਨਹੀਂ ਕਿੱਦਾਂ ਉਹਨੂੰ ਛੱਡ ਦਿੰਦੇ ਰਹੇ ਆ।
ਜੀ ਕਾਨੂੰਨ ਦੀ ਨਰਮੀ ਹੋ ਜਾਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਆਪਾਂ ਕੱਲ੍ਹ ਦੇ ਵਿਸ਼ੇ ਦੀ ਗੱਲ ਜੇ ਕਰੀਏ, ਤੁਹਾਨੂੰ ਸਾਢੇ ਗਿਆਰਾਂ ਵਜੇ ਪਤਾ ਚੱਲਦਾ ਹੈ, ਤੁਸੀਂ ਕਿੰਨੇ ਵਜੇ ਪਹੁੰਚਦੇ ਇੱਥੇ?
ਜੀ। ਹਾਂਜੀ, ਮੈਂ ਬਸ ਪੰਜ ਕੁ ਮਿੰਟ ਦੇ ਵਿੱਚ ਇੱਥੇ ਪਹੁੰਚ ਗਿਆ ਜੀ।
ਹੂੰ
ਜਿੱਦਾਂ ਹੁਣ ਸੁੱਤਾ ਪਿਆ ਬੰਦੇ ਨੂੰ ਯਕਦਮ ਪਤਾ ਲੱਗਦਾ, ਕੱਪੜੇ ਪਾਏ ਅਤੇ ਸਿ ਪਰਨਾ ਬੰਨ੍ਹਿਆ, ਆ ਗਿਆ ਜੀ।
ਜੀ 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 ਤੇ ਫਿਰ ਮੰਜ਼ਰ ਕੀ ਸੀ ਸਾਹਮਣੇ, ਅੱਖਾਂ ਦੇ ਸਾਹਮਣੇ ਤਾਂ ਉੱਥੇ ਕਿ?
ਮੰਜ਼ਰ ਬਹੁਤ ਦਰਦਨਾਕ ਸੀਗਾ ਜੀ।
ਹੂੰ
ਉਹ ਆਸ਼ਾ ਰਾਣੀ ਦੀ ਬਾਡੀ ਉੱਥੇ ਪਈ ਸੀਗੀ ਜੀ।
ਘਰ ਦੇ ਅੰਦਰ।
ਹਾਂਜੀ, ਹਾਂ, ਅਤੇ ਉਹਦੇ ਮੂੰਹ ਚੋਂ ਵੀ ਖੂਨ, ਗਲਾ ਗਲੇ 'ਤੇ ਜਿੱਦਾਂ ਵੀ ਉਹਦੀ ਚੁੰਨੀ ਲਪੇਟੀ ਹੋਈ ਸੀਗੀ।
ਹੂੰ ਹੂੰ ਸੱਟ ਦੇ ਨਿਸ਼ਾਨ ਕਿੱਥੇ ਕਿੱਥੇ ਸੀਗੇ?
ਸੱਟ ਦੇ ਨਿਸ਼ਾਨ ਤਾਂ ਗਲੇ 'ਤੇ ਹੀ police ਨੇ ਦੇਖੇ ਆ ਜੀ, ਅਸੀਂ ਤਾਂ ਨਹੀਂ ਦੇਖੇ ਹੈਗੇ।
ਕਿਉਂਕਿ ਨਾ ਐਸ ਐਚ ਓ ਸਾਹਿਬ ਦਾ ਇੱਕ ਬਿਆਨ ਆਉਂਦਾ, ਉਹ ਕਹਿੰਦੇ ਕਿ ਖੂਨ ਦੇ ਕਤਰੇ ਘਰ ਵਿੱਚ ਫੁੱਟ ਫੁੱਟ ਦੇ ਦੂਰੀ ਤੇ ਕਈ ਥਾਵਾਂ ਤੇ ਸੀਗੇ, ਤਾਂ ਉਹ ਖੂਨ ਜਿਹੜਾ ਆ ਆਸ਼ਾ ਰਾਣੀ ਦਾ ਨਿਕਲਿਆ ਕਿ ਮੱਖਣ ਦਾ ਨਿਕਲਿਆ?
ਹਾਂਜੀ,
ਕਿਉਂਕਿ ਇਹ
ਉਹ ਸਾਨੂੰ ਸ਼ੱਕ ਇੱਦਾਂ ਜੀ, ਜਦੋਂ ਸਵੇਰੇ ਮੱਖਣ ਨੂੰ ਉਹਨਾਂ ਨੇ ਸਾਡੇ ਨਾਲ ਰੂਬਰੂ ਕੀਤਾ, ਫੜ ਕੇ ਲਿਆਂਦਾ ਜੀ, police ਨੇ ਫੜ ਲਿਆ ਜੀ, ਉਹ ਸਵੇਰੇ ਫੜ ਲਿਆ ਜੀ।
ਕਿਹਨੇ ਫੜ ਕੇ ਲਿਆਂਦਾ? ਅੱਛਾ, ਸਵੇਰੇ ਫੜ ਲਿਆ। ਅੱਛਾ,
ਤਾਂ ਉਹਦੇ ਉਂਗਲ 'ਤੇ ਨਾ ਬੰਨੀ ਹੋਈ ਸੀਗੀ, ਪੱਟੀ ਬੰਨੀ ਹੋਈ ਸੀਗੀ, ਹੋ ਸਕਦਾ ਵੀ ਉਹਦਾ ਹੋਵੇ।
ਮੱਖਣ ਦੇ। ਮੱਖਣ ਦੀ ਉਮਰ ਕਿੰਨੀ ਕੁ ਹੈ ਜੀ?
ਮੱਖਣ ਮੇਰੇ ਚਾਲੀ ਸਾਲ ਦੇ ਲਗਭਗ ਹੋਏਗਾ ਜੀ,
ਇਹ ਚਾਲੀ ਪੰਜਾਹ ਆ।
ਮਤਲਬ
ਚਾਲੀ ਚਾਲੀ ਕੁ ਸਾਲ ਦਾ ਹੋਣਾ, ਚਾਲੀ।
ਵਿਆਹ ਹੈ ਜੀ?
ਹਾਂਜੀ, ਦੋ ਬੇਟੇ ਆ ਜੀ ਉਹਦੇ।
ਹੂੰ ਤੇ ਬੱਚਿਆਂ ਤੇ ਫਿਰ ਕੀ ਪ੍ਰਭਾਵ ਜਾਂਦਾ ਜੀ?
ਬਹੁਤ ਮਾੜਾ ਪ੍ਰਭਾਵ ਹੈ ਜੀ, ਸਾਡੇ ਸਾਰੇ ਪਿੰਡ 'ਤੇ ਮਾੜਾ ਪ੍ਰਭਾਵ ਹੈ।
ਹੁਣ ਇੱਕ ਗੱਲ ਸਮਝਾਓ, ਇਹ ਕੋਈ ਰੰਜਿਸ਼ ਕਰਕੇ ਤੁਹਾਨੂੰ ਲੱਗਦਾ ਮੱਖਣ ਕੰਧ ਟੱਪ ਕੇ ਅੰਦਰ ਗਿਆ ਕਿ ਜਾਂ ਇਸ ਕਰਕੇ ਕਿ ਲੁੱਟਣ ਦੇ ਇਰਾਦੇ ਨਾਲ ਗਿਆ? ਕੋਈ ਗੱਲ ਤਾਂ ਲੁੱਟਣ ਵਾਲੀ ਸਾਹਮਣੇ ਆ ਰਹੀ ਹੈ।
ਦੇਖੋ, ਰੰਜਿਸ਼ ਦਾ ਤਾਂ ਨਹੀਂ ਲੱਗਦਾ, ਇਹ ਲੁੱਟ ਖੋਹ ਦਾ ਹੀ ਆ।
ਹੂੰ
ਇੱਦਾਂ ਲੱਗਦਾ ਬਈ ਜਦੋਂ ਅੰਦਰ ਗਿਆ, ਆਸ਼ਾ ਰਾਣੀ ਜਾਗ ਪਈ।
ਅੱਛਾ, ਗੱਲ ਕਲੀਅਰ ਕਰਿਓ ਕਿ ਕੰਧ ਟੱਪ ਕੇ ਗਿਆ ਕਿ ਦਰਵਾਜ਼ਾ ਕਿਤੇ ਖੁੱਲ੍ਹਾ ਰਹਿ ਗਿਆ, ਕੋਈ ਅੰਦਾਜ਼ਾ ਹੋਵੇ?
ਉਹਦੇ ਦੱਸਣ ਮੁਤਾਬਕ ਕੰਧ ਟੱਪ ਕੇ ਗਿਆ ਜੀ। ਜਦੋਂ ਉਹ ਬਿਆਨਬਾਜ਼ੀ ਵੀ ਹੋਈ ਆ ਸਾਡੇ ਸਾਹਮਣੇ।
ਆਸ਼ਾ ਨਾਲ,
ਨਹੀਂ ਨਹੀਂ, ਉੱਥੇ Nawanshahr ਜਾਲ ਚੌਂਕੀ ਦੇ ਵਿੱਚ ਜਦੋਂ ਮੈਂਬਰ ਸਾਹਿਬ ਮੇਰੇ ਨਾਲੇ ਸੀਗੇ, ਹੋਰ ਵੀ ਪੰਚਾਇਤ ਮੈਂਬਰ ਨਾਲ ਸੀਗੇ ਸਵੇਰੇ, ਜਦੋਂ ਉਹਨਾਂ ਦਾ ਫੋਨ ਆ ਗਿਆ ਵੀ ਅਸੀਂ ਅਰੈਸਟ ਕਰ ਲਿਆ, ਵੀ ਤੁਸੀਂ ਆਉਣਾ, ਅਤੇ ਅਸੀਂ ਗਏ ਜੀ।
ਮੱਖਣ ਨਾਲ। ਹੂੰ ਅੱਛਾ ਜੀ ਜੀ ਹੂੰ
ਅਤੇ ਉਹਦੇ ਦੱਸਣ ਮੁਤਾਬਕ ਵੀ ਮੈਂ ਕੰਧ ਟੱਪ ਕੇ ਗਿਆ ਜੀ ਇੱਥੋਂ।
ਫਿਰ ਕੱਲ੍ਹ ਰਾਤੀ ਨਸ਼ੇ 'ਚ ਅੰਨਾ ਸੀ ਉਹ?
ਇਹ ਮੰਨ ਕੇ ਚੱਲੀਏ?
ਬਿਲਕੁਲ ਇਹੀ।
ਸਵੇਰੇ ਸਵੇਰੇ ਉਹਨੂੰ ਪਤਾ ਲੱਗ ਮਤਲਬ ਅਹਿਸਾਸ ਸੀ ਉਹਨੇ ਕੀ ਕੀਤਾ?
ਅਹਿਸਾਸ ਉਹਨੇ ਇਹੀ ਕੀਤਾ ਜੀ, ਕਹਿੰਦਾ ਮੈਂ ਨਸ਼ੇ ਵਿੱਚ ਸੀਗਾ, ਮੈਂ ਕੰਧ ਟੱਪ ਕੇ ਗਿਆ।
ਹੂੰ
ਜਦੋਂ ਕੰਧ ਟੱਪ ਕੇ ਗਿਆ, ਕਹਿੰਦਾ ਮੈਂ ਕੁੱਤਾ ਇਹਨੇ ਰੱਖਿਆ, ਕੁੱਤਾ ਭੌਂਕਿਆ।
ਜੀ।
ਫਿਰ ਆਸ਼ਾ ਰਾਣੀ ਅੰਦਰੋਂ ਉੱਠ ਕੇ, ਇੱਥੇ ਗੱਡੀ ਇਹਨਾਂ ਦੀ ਖੜੀ ਸੀ, ਉਹ ਕਹਿੰਦਾ ਮੈਂ ਗੱਡੀ ਦੇ ਪਿਛਲੇ ਪਾਸੇ ਲੁੱਕ ਗਿਆ।
ਹੂੰ
ਜਦੋਂ ਉਸ ਤੋਂ ਕੁਝ ਸਮੇਂ ਬਾਅਦ ਫਿਰ ਉਹਨੇ ਜਿਹੜਾ ਵੀ ਕਾਰਵਾਈ ਉਹਨਾਂ ਨੂੰ ਦੱਸੀ ਹੈ।
ਤੇ ਬਾਲੀ ਲਾ ਕੇ ਲੈ ਗਏ ਜੀ ਇੱਕ?
ਹਾਂਜੀ।
ਹੂੰ ਹੁਣ ਪ- ਜਿਵੇਂ ਤੁਸੀਂ ਸਰਪੰਚ, ਪਿੰਡ ਦੇ ਸਰਪੰਚ ਹੋ, ਮੋਹਤਬਾਰ ਹੋ, ਕੁਛ ਅ, ਮਤਲਬ ਅੰਦਾਜ਼ਾ ਹੈ ਕਿ ਮੱਖਣ ਵਰਗੇ ਜਿਹੜੇ ਹੋਰ ਵੀ ਇੱਦਾਂ ਦੇ ਨਸ਼ੇੜੀ ਹੈ, ਉਹ ਕਿੱਥੋਂ ਨਸ਼ਾ ਲੈਂਦੇ ਆ, ਲੁੱਟ ਖੋਹ ਕਰਕੇ ਸਮਾਨ ਕਿੱਥੇ ਵੇਚਣ ਜਾਂਦੇ?
ਹਾਂਜੀ।
ਕਿਉਂਕਿ ਜੜ੍ਹ ਤਾਂ ਉਹੀ ਹੈ ਨਾ, ਕਹਿੰਦੇ ਚੋਰ ਨੂੰ ਨਹੀਂ ਚੋਰ ਦੀ ਮਾਂ ਨੂੰ ਫੜੋ।
ਹਾਂਜੀ
ਕਿਉਂਕਿ ਹੁਣ ਇਹ ਸਮਾਨ ਚੋਰੀ ਕਰਕੇ ਜਾਂ ਸੋਨਾ ਚੋਰੀ ਕਰਕੇ ਕਿਹਨੂੰ ਵੇਚਦੇ ਆ, ਉਹ ਬੰਦੇ ਦਾ ਫੜ ਹੋਣਾ ਬਹੁਤ ਜ਼ਰੂਰੀ ਆ, ਤੇ ਨਸ਼ਾ ਕਿੱਥੋਂ ਖਰੀਦਦੇ ਆ, ਉਹ ਲੋਕ ਵੀ ਫੜ ਹੋਣੇ ਬਹੁਤ ਜ਼ਰੂਰੀ ਆ।
ਬਿਲਕੁਲ ਫੜ ਬਿਲਕੁਲ ਫੜ ਹੋਣੇ ਜ਼ਰੂਰੀ ਹੈ ਜੀ।
ਹੂੰ
ਸਾਡੀ ਪੰਚਾਇਤ ਵੱਲੋਂ ਨਸ਼ਾ ਵਿਰੋਧੀ ਮਤਾ ਵੀ ਪਾਏ ਆ।
ਹੂੰ
ਅਸੀਂ ਤਾਂ ਦੋ ਦੋ ਮਹੀਨੇ ਹੋ ਗਏ ਪਹਿਲਾਂ ਪਾਇਆ, ਇੱਥੇ ਫੰਕਸ਼ਨ ਵੀ ਕਰਾਇਆ, ਲੋਕਾਂ ਨੂੰ ਸਮਝ ਸਮਝਾਇਆ ਵੀ ਵੀ ਜੇ ਕੋਈ ਕਰਦਾ ਨਸ਼ਾ ਤਾਂ ਸਾਨੂੰ ਦੱਸੋ, ਉਹਨਾਂ ਨੂੰ ਅਸੀਂ ਨਸ਼ਾ ਛਡਾਊ ਕੇਂਦਰ ਵਿੱਚ ਛੱਡੀਏ, ਜਾਂ ਜਿਹੜਾ ਕੋਈ ਨਸ਼ਾ ਕਰਦਾ ਸਾਨੂੰ ਦੱਸੋ ਅਸੀਂ।
ਪਰ ਪਰ ਇੱਦਾਂ ਦੇ ਫੰਕਸ਼ਨ ਕਰਨਾ ਕੀ ਲੱਗਦਾ ਨਤੀਜੇ ਜਿਹੜੇ ਆ ਉਹ ਚੰਗੇ ਆਏ ਆ? ਕਿਉਂਕਿ ਇੱਕ ਐਡੀ ਮੌਤ ਹੋਈ ਆ, ਘਰ ਕਹਿਰ ਦੀ ਮੌਤ ਹੋਈ ਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਫਰਕ ਤਾਂ ਪਿਆ ਹੈ ਜੀ, ਪਰ ਜਿਹੜੇ ਨਸ਼ੇ ਪਰ ਜਿਹੜੇ ਪੁਰਾਣੇ ਮੰਨ ਲਓ ਜਿਹੜੇ ਨਸ਼ੇ ਕਰਦੇ ਆ, ਉਹ ਅਜੇ ਵਿੱਚ ਵਿੱਚ ਹੈਗੇ ਆ ਜੀ, ਫਰਕ ਤਾਂ ਪਿਆ ਆ।
ਹੂੰ ਜੀ। ਆਹ ਨੌਜਵਾਨ ਹੈ, ਕਿਉਂ- ਕਿਉਂਕਿ ਕੱਲ ਅਸੀਂ ਅ, ਜਿਹੜੀ ਸਾਡੇ ਤੱਕ ਖਬਰ ਪਹੁੰਚੀ ਸੀਗੀ, ਉਸ ਤੋਂ ਬਾਅਦ ਸਵੇਰੇ ਸਾਡੇ ਚੈਨਲ ਵੱਲੋਂ ਖਬਰ ਪ੍ਰਮੁੱਖਤਾ ਨਾਲ ਚਲਾਈ ਜਾਂਦੀ ਹੈ, ਪਰ ਇਹ ਨੌਜਵਾਨ ਚਾਹੁੰਦੇ ਸੀ ਕਿ ਅਸੀਂ ਇੱਥੇ ਆਈਏ, ਇਹ ਆਪਣਾ ਪੱਖ ਰੱਖਣਾ ਚਾਹੁੰਦੇ ਆ। ਵੀਰ ਉਹਨਾਂ ਨਾਲ ਘੱਟੋ ਘੱਟ ਮੇਰੀ ਦਸ ਵਾਰ ਫੋਨ ਤੇ ਗੱਲਬਾਤ ਹੋਈ ਹੈ। ਬਾਈ ਜੀ, ਕੀ ਤੁਹਾਡੇ ਮਨ ਦੇ ਭਾਵ ਜਿਹੜੇ ਬਲਬਲੇ ਆ, ਜੋ ਕੱਲ ਰਾਤੀ ਤੁਸੀਂ ਇੱਥੇ ਮੰਜ਼ਰ ਦੇਖਿਆ, ਜੋ ਤਕਲੀਫ ਤੁਸੀਂ ਵੀ ਮਨ ਤੇ ਹੰਢਾ ਰਹੇ ਹੋ, ਉਹਨੂੰ ਕਿਵੇਂ ਬਿਆਨ ਕਰਨਾ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਜੀ, ਜਿਹੜਾ ਕੰਮ ਜਿਹੜਾ ਪਿੰਡ ਦੇ ਵਿੱਚ ਹੋਇਆ ਬਹੁਤ ਮਾੜਾ ਹੋਇਆ ਜੀ ਇਹ, ਕਿਉਂਕਿ ਕਾ- ਆਉਣ ਵਾਲੇ ਸਮੇਂ ਵਿੱਚ ਕਿਸੇ ਨਾਲ ਵੀ ਇਹ ਕੰਮ ਹੋ ਸਕਦਾ ਜੀ। ਜਿਹੜੀ ਇਹ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਨਾ ਜੀ, ਇਹ ਕਈ ਵਾਰੀ ਬੰਦਾ ਇਹ ਪਹਿਲਾਂ ਜੇਲ੍ਹ ਵਿੱਚ ਰਹਿ ਚੁੱਕਿਆ ਜੀ। ਇਹ ਜਦ ਇੰਨੀ ਵਾਰੀ ਜੇਲ੍ਹ ਦੇ ਵਿੱਚ ਰਹਿਣ ਦੇ ਬਾਵਜੂਦ ਗੌਰਮੈਂਟ ਸਰਕਾਰ ਇਹ ਫਿਰ ਇਸ ਨੂੰ ਛੱਡ ਦਿੱਤੀ ਜਾਂਦੀ ਆ। ਇੱਕ ਤਾਂ ਚਲੋ ਇਹ ਕਿਸੇ ਦਾ ਆਪਾਂ ਅਗਵਾਈ ਕਰਦੇ ਜਾਂ ਕਿਸੇ ਦੇ ਆਪਾਂ ਕਿਸੇ ਦੀ ਹੈਲਪ ਕਰਦੇ, ਜਿਹੜੇ ਸਾਡੇ ਪਿੰਡ ਵਿੱਚ ਉਹੀ ਬੰਦੇ ਕੁਛ ਹੈਗੇ ਆ ਜਿਹੜੇ ਇੱਧਰ ਦੇ ਬੰਦੇ ਨੂੰ ਜਾ ਕੇ ਛੁਡਾ ਲੈਂਦੇ ਆ।
ਇਹ ਕੀ ਕਾਨੂੰਨ ਦੀ ਨਰਮੀ ਲੱਗਦੀ, ਪ੍ਰਸ਼ਾਸਨ ਦੀ ਢਿੱਲ ਲੱਗਦੀ ਹੈ, ਕੀ ਆ?
ਨਹੀਂ, ਉਹ ਤਾਂ ਹੈਗੇ ਆ ਜੀ, ਕਾਨੂੰਨ ਦੀ ਇਹ ਤਾਂ ਨਰਮੀ ਹੈ ਜੀ ਬਿਲਕੁਲ ਹੀ, ਜਿਹੜੀ ਆ ਬਿਲਕੁਲ ਚਿੱਟਾ ਹੁਣ ਸ਼ਰੇਆਮ ਛੇ ਸੱਤ ਬੰਦੇ ਸਾਡੇ ਪਿੰਡ 'ਚ ਸੀਗੇ ਜੀ ਕੰਮ ਕਰਦੇ ਜਿਹੜੇ ਜੀ, ਉਹਨਾਂ ਵਿੱਚ ਚਲ ਜਾਂਦੇ ਜੀ ਬੰਦੇ, ਫਿਰ ਇਹਦੇ ਹਫ਼ਤੇ ਬਾਅਦ 'ਚ ਛੁੱਟ ਜਾਂਦੇ ਆ।
ਇੱਕ ਦਸ ਦਿਨ ਪਹਿਲਾਂ ਵੀ ਬੰਦਾ ਫੜ ਹੋਇਆ ਜੀ ਇੱਥੇ ਚਿੱਟਾ ਵੇਚਦਾ।
ਉਹ ਫਿਰ ਪੰਜਾਂ ਦਿਨਾਂ ਬਾਅਦ ਫਿਰ ਜ਼ਮਾਨਤ ਹੋ ਜਾਂਦੀ ਜੀ ਉਸਦੀ।
ਤੇ ਪਿੰਡ ਦੀ ਪੰਚਾਇਤ ਕੀ ਕਰਦੀ ਆ?
ਪਿੰਡ ਦੀ ਪੰਚਾਇਤ ਤਾਂ ਚਲੋ ਉਹ ਤਾਂ ਨਹੀਂ ਸਾਥ ਦਿੰਦੇ ਜੀ, ਉਹ ਤਾਂ ਲਿਖਿਆ ਹੋਇਆ ਜੀ, ਉਹ ਤਾਂ ਮਤਾ ਪਿਓ ਆ। ਜਿਹੜੇ ਬਾਕੀ ਪਿੰਡ ਦੇ
ਪਰ ਚੁੱਪ ਰਹਿਣਾ ਵੀ ਤਾਂ ਇੱਕ ਤਰੀਕੇ ਦੇ ਜੁਰਮ ਨੂੰ ਬੜਾਵਾ ਦੇਣ ਵਾਲੀ ਗੱਲ ਹੈ।
ਜੁਰਮ ਆ ਜੀ ਇਹ, ਜੁਰਮ ਦਾ ਬ-
ਚੁੱਪ ਰਹਿਣਾ ਵੀ ਤਾਂ ਜਿਹੜਾ ਦੋਸ਼, ਜਿਹੜਾ ਬੰਦਾ ਜ਼ਾਲਮ ਹੈ, ਜੁਰਮ ਕਰਦਾ, ਉਹਦਾ ਡਰ ਚੱਕਣ ਵਾਲੀ ਗੱਲ ਹੈ ਨਾ ਚੁੱਪ ਰਹਿ ਕੇ ਵੀ।
ਬਹੁਤ ਮਾੜੀ ਗੱਲ ਹੈ ਜੀ, ਇਹ ਜ਼ੁਲਮ ਹੈ, ਮੈਂ ਜ਼ੁਲਮ ਜ਼ੁਲਮ ਤੇ ਜ਼ੁਲਮ ਹੈ ਜੀ।
ਅਸੀਂ ਇਹ ਤਾਂ ਇਹੀ ਮੰਗ ਕਰਾਂਗੇ ਜੀ, ਸ- ਜਿਹੜੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਬੰਦੇ ਨੂੰ ਤਾਂ ਮੇ- ਸਾਡੇ ਹਿਸਾਬ ਨਾਲ ਤਾਂ ਜਿੱਦਾਂ ਕਤਲ ਕੀਤਾ ਇਹਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਜੇ ਫੇਰ ਛੁੱਟ ਕੇ ਆ ਗਿਆ ਕੀ ਕਿਸ ਨੂੰ ਬਖਸ਼ੂਗਾ?
ਨਹੀਂ, ਫਾਂਸੀ ਸਜ਼ਾ ਹੀ ਫਾਂਸੀ ਹੋਣੀ ਚਾਹੀਦੀ ਹੈ ਇਸ ਬੰਦੇ ਨੂੰ ਜੀ।
ਨਹੀਂ, ਮੈਂ ਗੱਲ ਕਰਦਾ ਜੇ ਮੰਨ ਲਓ ਛੁੱਟ ਕੇ ਆਂਦੇ, ਕਿਉਂਕਿ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਲਈ ਪੈਸਾ ਹੀ ਸਭ ਕੁਝ ਆ, ਇਹਨਾਂ ਨੂੰ ਬਚਾਉਣ ਲਈ ਤਕਰੀਰਾਂ ਵੀ ਹੋਣੀਆਂ, ਬਹੁਤ ਸਾਰੇ ਲੋਕਾਂ ਨੇ
ਹਾਂਜੀ ਹਾਂਜੀ। ਫੇਰ ਦੁਬਾਰੇ ਕਰੂਗਾ ਜੀ ਇਹ ਕੰਮ,
ਇਹ ਕਿਸੇ ਦੇ ਘਰੇ ਵੜੂਗਾ,
ਬਚਾਉਣ ਦੀ।
ਫੇਰ ਦੁਬਾਰੇ ਕੀ ਕੰਮ ਇਹ ਕਰੂਗਾ ਜੀ, ਜੇ ਮੁੜ ਕੇ ਆਊਗਾ ਤਾਂ ਜੀ ਇਹ।
ਕਿਉਂਕਿ ਪਲਾਨ ਤਹਿਤ ਹੋਇਆ ਵਾ ਜਿਹੜਾ ਕੰਮ ਹੋਇਆ ਵਾ ਜੀ। ਪਹਿਲਾਂ ਮਤਲਬ ਜਿਹੜਾ ਮੁੰਡੇ ਦੇ ਆਪਣੇ ਫਾਦਰ ਸਾਹਿਬ, ਉਹਨਾਂ ਨੂੰ ਦਾਰੂ ਪਿਲਾ ਦਿੱਤੀ ਜਾਂਦੀ ਹੈ, ਉਹਨੂੰ ਸਾਈਡ ਤੇ ਛੱਡਿਆ ਉਸ ਬੰਦੇ ਨੇ ਜਿਹਨੇ ਵਾਰਦਾਤ ਕੀਤੀ ਹੈ, ਮੱਖਣ ਨੇ ਜੀ।
ਕਿਹਨੇ? ਮੱਖਣ ਨੇ। ਪਰ ਸਾਡੇ ਤੱਕ ਗੱਲ ਪਹੁੰਚੀ ਕਿ ਉਹ ਮੈਂਟਲੀ ਡਿਸਟਰਬ ਹੈ।
ਠੀਕ ਹੈ ਜੀ, ਕਿਉਂਕਿ ਉਹ ਦੋ ਇਹ ਉੱਥੇ ਗੁਰਦੁਆਰੇ ਸਾਹਮਣੇ ਹੀ ਫਸਿਆ,
ਨਹੀਂ ਨਹੀਂ, ਮੈਂਟਲੀ ਮੈਂਟਲ ਡਿਸਟਰਬ ਜ਼ਰੂਰ ਆ, ਪਰ ਉਹਨੂੰ ਉੱਥੇ ਜਾਣੀ ਕਿ ਪ੍ਰਬੰਧ ਕਰਕੇ ਉਹਨੇ ਫਿਰ ਸਾਰਾ ਕਾਂਡ ਕੀਤਾ ਜੀ।
ਕਿਉਂਕਿ ਇਹ ਬਾਈ ਤੋਂ ਸ਼ਾਇਦ
ਫਿਰ ਇਹ ਕੋਈ ਰੰਜਿਸ਼ ਦਾ ਮਾਮਲਾ ਕਿ ਕੀ ਹੈ, ਸਮਝਾਓ, ਕਿਉਂਕਿ ਜੇ ਤੁਸੀਂ ਕਹਿੰਦੇ ਪਲੈਨਿੰਗ ਨਾ ਕੀਤਾ ਆ।
ਸਰ ਸਰ ਇਹ ਨਾ ਸੈਰ ਕਰਨ ਜਾਂਦੇ ਸੀ, ਇਹ ਸੈਰ ਕਰਨ ਜਾਂਦੇ ਸੀ ਸਵੇਰੇ ਸ਼ਾਮ ਸੈਰ ਕਰਨ ਜਾਂਦੇ ਸੀ।
ਸਰ ਇਹ ਚੋਰੀ ਦਾ ਕੰਮ ਆ ਜਿੱਦਾਂ ਮਤਲਬ ਪਹਿਲਾਂ
ਇਹ ਰਹਿੰਦਾ ਸੀ ਨਹਿਰ ਤੇ। ਇਸ ਬੰਦੇ ਨੇ ਤਾੜਿਆ ਕਿ ਇਹ ਘਰ ਦਾ ਕੁੰਡਾ ਖੁੱਲਾ ਛੱਡ ਜਾਂਦੀ ਆ, ਵੀ ਇੱਥੇ ਕੋਈ ਘਰੇ ਹੁੰਦਾ ਨਹੀਂ ਹੈਗਾ। ਪਹਿਲਾਂ ਉਹਨੇ ਬਾਈ ਤਰੀਕ ਨੂੰ ਪੈਸੇ ਕੱਢੇ ਸੱਤਰ ਹਜ਼ਾਰ ਰੁਪਈਆ।
ਇਹ ਨਹੀਂ
ਹਾਂਜੀ, ਇਹਨੇ
ਹਾਂਜੀ, ਇਸ ਬੰਦੇ ਨੇ, ਠੀਕ ਆ, ਇਸ ਬੰਦੇ ਨੇ ਸੱਤਰ ਹਜ਼ਾਰ ਰੁਪਈਆ ਬਾਈ ਬਾਈ ਤਰੀਕ ਨੂੰ ਸੱਤਰ ਹਜ਼ਾਰ ਰੁਪਈਆ ਕੱਢਿਆ। ਉਸ ਤੋਂ ਬਾਅਦ ਇਹਨੇ ਦੇਖਿਆ ਕਿ ਮੇਰਾ ਢਿੱਡ ਨਹੀਂ ਭਰਿਆ, ਠੀਕ ਆ ਨਾ, ਵੀ ਇਹਦੇ ਕੰਨਾਂ 'ਚ ਹੈਗੀਆਂ ਬਾਲੀਆਂ ਜਦੋਂ ਸੈਰ ਕਰਨ ਜਾਂਦੀ ਆ। ਚਲੋ ਅਸੀਂ ਮਾਤਾ ਨੂੰ ਕਿਹਾ ਵੀ ਤੂੰ ਲਾ ਕੇ ਜਾਇਆ ਕਰ। ਉਹਨੇ ਹਾਂ, ਖੂਨ ਮੂੰਹ ਨੂੰ ਲੱਗ ਗਿਆ।
ਖੂਨ ਮੂੰਹ ਨੂੰ ਲੱਗ ਗਿਆ।
ਉਸ ਬੰਦੇ ਨੇ ਰਾਤ ਨੂੰ ਜਦੋਂ ਕੰਨ ਟੱਪਿਆ, ਉਹਨੇ ਬਾਲੀ ਲਾਉਣ ਦੀ ਕੋਸ਼ਿਸ਼ ਕੀਤੀ, ਮਾਤਾ ਜਾਗ ਗਈ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਮੈਨੂੰ ਦੇਖ ਲਿਆ, ਵੀ ਇਹ ਕਾਰਵਾਈ ਇਹਨੇ ਸਾਰੇ ਰੌਲਾ ਪਾ ਦੇਣਾ, ਉਹਨੇ ਆਪਣੇ ਵੱਲੋਂ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਬੂਤ ਮਿਟਿਆ ਨਹੀਂ, ਉਹ ਜ਼ਾਹਰ ਹੋ ਗਿਆ। ਜਿਹੜੇ ਬੰਦਿਆਂ ਨੇ ਦੇਖਿਆ ਉਹਨਾਂ ਮਗਰ ਵੀ ਦਾਤ ਲੈ ਕੇ ਬਾਹਰ ਆ ਕੇ ਪਿਆ ਇਹ।
ਹੂੰ ਤੇ ਪਰ ਕੱਲੀ ਮਾਤਾ ਨੂੰ ਥੋੜੇ ਮਾਰਿਆ, ਪੂਰੇ ਪਿੰਡ ਦੀ ਆਤਮਾ ਤੇ ਸੱਟ ਮਾਰੀ ਆ।
ਹਾਂ, ਪਿੰਡ ਨੂੰ।
ਹਾਂਜੀ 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 ਹਾਂਜੀ।
ਬਿਲਕੁਲ ਜੀ ਬਿਲਕੁਲ। ਸਵੇਰ ਦਾ ਸਾਰੇ ਮਾਹੌਲ ਖਰਾਬ, ਸਾਡੇ ਪਿੰਡ ਦੇ ਪੂਰਾ ਮਾਹੌਲ ਖਰਾਬ ਹੋਇਆ ਪਿਆ ਜੀ।
ਕਿਉਂਕਿ ਪਰਿਵਾਰ ਬਹੁਤ ਵਧੀਆ ਸੀਗਾ ਜੀ।
ਹੁਣ ਦਸ ਦਸ ਕਿੱਲੇ ਵਾਲੇ ਕੋਲ ਇੰਨੀ ਪ੍ਰਾਪਰਟੀ ਨਹੀਂ ਬਣਦੀ ਆ, ਚਿੱਟੇ ਵਾਲੇ ਭਾਵੇਂ ਇੰਨੀ ਪ੍ਰਾਪਰਟੀ ਕਿੱਦਾਂ ਬਣਾ ਦਿੰਦੇ? ਇਹ ਕਾਰਵਾਈ ਹੋਣੀ ਚਾਹੀਦੀ ਆ, ਪਿੱਛੇ ਦੇਖਣਾ ਚਾਹੀਦਾ ਉਹਨਾਂ ਨੂੰ ਵੀ ਵੀ ਇੰਨਾ ਇੰਨਾ ਲੋਕੀ ਕਿੱਦਾਂ ਬਣਾ ਜਾਂਦੇ ਪ੍ਰਾਪਰਟੀ।
ਹੁਣ ਆਪਾਂ ਨੌਜਵਾਨ ਦੀ ਗੱਲ ਸਮਝੀ ਜਿਹਦੀ ਮਾਂ ਦਾ ਕਤਲ ਕੀਤਾ, ਉਹਦੇ ਦਿਲ ਤੇ ਕੀ ਬੀਤਦੀ ਹੋਣੀ ਆ।
ਹਾਂਜੀ ਹਾਂਜੀ
ਔਰ ਉਹ ਡਿਪਲੋਇਡ ਹੈ ਕਹਿੰਦੇ ਸਿੱਕਿਮ 'ਚ, ਉੱਥੋਂ ਇੱਕਦਮ ਹੀ ਆ ਰਿਹਾ, ਉਹਦੇ ਉਹਦੇ ਲਈ ਰਾਹ ਉਹ ਆਉਣਾ ਕਿਤੇ ਸੌਖਾ ਥੋੜ੍ਹੇ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਘੰਟਾ ਡੇਢ ਘੰਟੇ ਦਾ ਲਗਭਗ ਕਹਿੰਦੇ ਸਮਾਂ ਹੋਰ ਲੱਗ ਜਾਣਾ ਹਲੇ ਜੀ, ਉਹਨੇ ਵੀ ਪਹੁੰਚ ਜਾਣਾ ਆ।
ਹਾਂ, ਸੌਖਾ ਥੋੜੀ ਆ।
ਤੇ ਬਾਕੀ ਅਸੀਂ
ਹੁਣ ਉਹਦੇ ਦਿਲ ਤੇ ਕੀ ਬੀਤਦਾ ਹੋਣਾ, ਕਿੱਦਾਂ ਆਉਂਦਾ ਹੋਣਾ ਵਿਚਾਰਾ, ਤਾਂ ਉਹਨੂੰ ਪਤਾ ਜੀ, ਸਾਨੂੰ ਥੋੜ੍ਹੇ ਪਤਾ ਜੀ। ਇੱਥੇ
ਸੋਚ ਕੇ ਗੱਚ ਭਰਦਾ
ਸੋਚ ਕੇ ਗੱਚ ਭਰਦਾ ਜੀ, ਠੀਕ ਹੈ, ਰੋਣਾ ਆਉਂਦਾ ਸਾਨੂੰ ਤਾਂ।
ਜੀ।
ਪਿੰਡ ਦੇ ਵਿੱਚ ਗੱਭੇ ਘਰ ਆ, ਠੀਕ ਨੀ?
ਹਾਂ,
ਹੁਣ ਗੱਬੇ ਵਾਰਦਾਤ ਐਡੀ ਹੋਈ।
ਗੱਭੇ ਘਰ ਹੁਣ ਹੁਣ ਇਹ ਪਿੰਡ ਦੇ ਵਿੱਚ ਇਹ ਹਾਲਤ, ਜਿਹੜੇ ਬਾਹਰ ਰਹਿੰਦੇ ਪਿੰਡ ਦੇ ਵਿੱਚ, ਉਹਨਾਂ ਦਾ ਕੀ ਹਾਲ ਹੋਊਗਾ?
ਹਾਂਜੀ ਹਾਂਜੀ। ਹੂੰ।
ਠੀਕ ਨੀ? ਰਾਤ ਬਰਾਤੇ ਬੰਦਾ ਹਰ ਇੱਕ ਘਰੇ ਰਹਿੰਦਾ ਹੈ, ਦਿਨਾਂ ਵਿੱਚ ਵੀ ਬੰਦੇ ਕੰਮ ਕਰ ਸਕਦੇ ਕੋਈ ਵੀ ਆ ਕੇ।
ਜੇ ਦੋ ਤਿੰਨ ਪਰਚਿਆਂ ਦੇ ਪਹਿਲੇ ਨੱਥ ਪੈ ਜਾਂਦੀ ਨਾ ਤਾਂ ਇੱਥੇ ਤੱਕ ਗੱਲ ਨਹੀਂ ਆਣੀ ਸੀਗੀ, ਕਿਉਂਕਿ ਉਹਨੂੰ ਬੜਾਵਾ ਮਿਲਿਆ, ਉਹਨੇ ਤਾਂ ਐਡੀ ਵਾਰਦਾਤ ਕੀਤੀ।
ਫਿਰ ਜਿਹੜੇ ਇਦਾਂ ਦੇ ਮਾੜੇ ਅਨਸਰਾਂ ਨੂੰ, ਸਮਾਜ ਵਿਰੋਧੀ ਨੂੰ ਛਡਾ ਕੇ ਲੈ ਕੇ ਆਉਂਦੇ ਆ, ਉਹ ਲੋਕ ਵੀ ਤਾਂ
ਹਾਂ, ਸੁਣਿਆ ਜਾਂਦਾ ਉਹਨਾਂ ਦੇ,
ਬਿਲਕੁਲ ਜੀ, ਉਹਨਾਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਜੀ,
ਦੋਸ਼ੀ ਆ।
ਸੁਣਿਆ ਜਾਂਦਾ ਜੀ ਉਹਨਾਂ ਦੇ ਜਿਹੜੇ ਪਿੱਛੇ ਰਿਸ਼ਤੇਦਾਰ ਆ ਨਾ, ਉਹ ਵੀ ਥੋੜ੍ਹਾ ਜਿਹਾ ਜਿੱਦਾਂ ਜਾਣੀ ਕਿ ਉਹਨਾਂ ਦੀ ਪਹੁੰਚ ਹੈਗੀ ਆ, ਉਹ ਬਚਾਅ ਕਰਾਉਂਦੇ ਉਹਦਾ।
ਜਿਹੜੇ ਕਰਦੇ ਮਗਰੋਂ।
ਪਹਿਲਾਂ ਵੀ ਜਿਹੜੀ ਚੋਰੀ ਕੀਤੀ ਉਹਨੇ ਜੰਗਲਾਤ ਮਹਿਕਮੇ ਚੱਲ ਜਿਹੜੇ ਵੀ ਨਹਿਰ ਮਹਿਕਮੇ 'ਚ ਸੀਗਾ ਉਹ, ਪਹਿਲਾਂ ਵੀ ਇੱਥੋਂ ਉਹਨਾਂ ਨੇ ਲੋਹਾ ਲੋਹਾ ਕੱਢ ਕੱਢ ਕੇ ਵੇਚਿਆ, ਠੀਕ ਹੈ ਨਾ।
ਉਹਨਾਂ ਨੇ ਜ਼ਮਾਨਤ ਕਰਾਈ ਸੁਣਿਆ।
ਉਸ ਟਾਈਮ ਵੀ ਉਹਨਾਂ ਨੇ ਛੁਡਾ ਕੇ ਲਿਆਂਦਾ, ਕਿਉਂਕਿ ਜ਼ਿਆਦਾਤਰ ਉਹਨਾਂ ਦੇ ਰਿਸ਼ਤੇਦਾਰਾਂ ਦੀ ਸਪੋਰਟ ਆ। ਚਲੋ ਪਿੰਡ 'ਚ ਜਿਹਦੀ ਹੈਗੀ, ਅਸੀਂ ਪਿੰਡ ਦੇ ਵੀ ਨੂੰ ਮਾੜਾ ਕਵਾਂਗੇ।
ਜਿਹੜੇ ਪਿੰਡ ਦੇ ਵਿੱਚ ਕੋਈ ਵੀ ਜ਼ਮਾਨਤ ਕਰਦਾ ਨਾ ਜੀ, ਅਸੀਂ ਤਾਂ ਇਸ ਇਹ ਗੱਲ ਹੁਣ ਕਰਾਂਗੇ ਜੀ, ਜਿਹੜਾ ਬੰਦਾ ਜ਼ਮਾਨਤ ਕਰੂਗਾ ਨਾ ਜੀ, ਉਹ ਜ਼ਿੰਮੇਵਾਰੀ ਉਹ ਆਪ ਹੋਊਗਾ ਜੀ ਉਸ ਬੰਦੇ ਦਾ, ਜੇ ਕੱਲ੍ਹ ਨੂੰ ਕੋਈ ਨਿੱਕੀ ਗੱਲਬਾਤ ਹੋ ਜਾਂਦੀ ਹੈ।
ਹੁਣ ਯੂਥ ਇਕੱਠਾ ਹੋਊਗਾ, ਨੌਜਵਾਨ।
ਠੀਕ ਹੈ, ਇਹ ਤਾਂ ਕੋਈ ਵੀ ਕਿਸੇ ਘਰ ਵਿੱਚ ਪ੍ਰੋਬਲਮ ਆ ਸਕਦੀ, ਇਕੱਲੇ ਘਰ ਦੇ ਵਿੱਚ ਇਕੱਲਾ ਇਕੱਲਾ ਪਰਿਵਾਰ ਮੈਂਬਰ ਹੁੰਦਾ ਜੀ।
ਪਰ ਤੁਸੀਂ ਜ਼ਿੰਮੇਵਾਰੀ ਤੈਅ ਵੀ ਕਰ ਦੂੰਗਾ, ਅਗਲਾ ਕਹਿਣਾ ਯਾਰ ਮੈਂ ਕਿਹੜਾ ਇਹਨੂੰ ਕਿਹਾ ਸੀ ਅੱਗੇ ਕਤਲ ਕਰਿਆ। ਪਰ ਪੱਕਾ ਪੱਕਾ ਪ੍ਰਬੰਧ ਹੋਣਾ ਚਾਹੀਦਾ ਨਾ, ਰਲ ਮਿਲ ਕੇ ਪੰਚਾਇਤ ਨੂੰ ਇਹ ਵੀ ਮਤੇ ਪਾਸ ਕਰਨੇ ਚਾਹੀਦੇ ਆ।
ਰਾਤੀ ਵੀ ਭਾਜੀ। ਹਾਂਜੀ ਹਾਂਜੀ ਹਾਂਜੀ।
ਹੈਂ?
ਬਿਲਕੁਲ ਜੀ, ਇਹ ਤਾਂ ਜ਼ਰੂਰੀ ਆ। ਹਾਂਜੀ, ਜੇ ਇੱਕ
ਰਾਤੀ ਵੀ ਭਾਜੀ ਐਡਾ ਵੱਡਾ ਕਾਂਡ ਕਰਕੇ ਆਪਣੇ ਸਹੁਰਿਆਂ ਦੇ ਲੁਕਿਆ ਜਾ ਕੇ।
ਹੂੰ
ਜੇ ਸਹੁਰਿਆਂ ਦੀ ਸਪੋਰਟ ਆ ਤਾਂ ਹੀ ਲੁਕਿਆ ਜਾ ਕੇ। ਜੇ ਸਹੁਰੇ ਨੂੰ ਕਹਿੰਦੇ ਭਾਈ ਅਸੀਂ ਨੇ ਤੈਨੂੰ ਝੱਲਦੇ, ਠੀਕ ਨੇ?
ਜੇ ਚੱਜ ਦੇ ਹੁਣ ਜੁੱਤੀਆਂ ਮਾਰ ਕੇ ਆਪ ਘਰੋਂ ਬਾਹਰ ਕੱਢਣ ਕਿ ਤੂੰ ਕੀ ਕਰਕੇ ਆਇਆ।
ਹਾਂ, ਜੁੱਤੀਆਂ ਮਾਰ ਕੇ ਕੱਢਦੇ ਤਾਂ ਫਿਰ ਇੱਥੇ ਤੱਕ ਨੌਬਤ ਨਹੀਂ ਆਣੀ ਸੀ ਭਾਜੀ।
ਆਪ ਲੈਂਦੇ, police ਨੂੰ ਇਤਲਾਹ ਕਰਦੇ, ਠੀਕ ਆ ਜੀ, ਉੱਥੋਂ ਚੱਕ ਕੇ ਲਿਆਂਦੀ।
ਹੂੰ ਹੂੰ ਪਰ ਸਰਪੰਚ ਸਾਹਿਬ, ਇੱਦਾਂ ਤੋਂ ਕੋਈ ਮਤਾ ਪਾਇਆ ਜਾਊਗਾ ਕਿ ਜਿਹੜੇ ਇਸ ਤਰੀਕੇ ਦੇ ਬਹੁਤ ਕਰੂਅਲ ਨੇ, ਕ੍ਰਿਮੀਨਲ ਮਾਈਂਡ ਵਾਲੇ ਲੋਕ ਨੇ, ਨਸ਼ੇ ਦੇ ਆਦੀ ਨੇ, ਨਸ਼ਾ ਪੀ ਕੇ ਭੂਤ ਬਣ ਜਾਂਦੇ ਆ, ਬਘਿਆੜ ਬਣ ਕੇ ਲੋਕਾਂ ਤੇ ਅਟੈਕ ਕਰਦੇ ਆ, ਇਹਨਾਂ ਨੂੰ ਜਿਹੜਾ ਛਡਾ ਕੇ ਲੈ ਕੇ ਆਊਗਾ?
ਹਾਂਜੀ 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 ਹਾਂਜੀ
ਚਲੋ ਕਿਸੇ ਤੇ ਇੱਕ ਵਾਰ ਕੋਈ ਗਲਤੀ ਹੋ ਜਾਂਦੀ, ਕੋਈ ਨੌਜਵਾਨ ਹੈ, ਕੋਈ ਐਡਿਕਟ ਹੋ ਜਾਂਦਾ, ਕੋਈ ਕੰਜ਼ਿਊਮਰ ਹੈ, ਉਹ ਗੱਲ ਵੱਖਰੀ ਹੈ। ਜਿਹੜੇ ਨਸ਼ੇ ਦੀ ਤਸਕਰੀ ਕਰਦੇ ਆ ਜਾਂ ਜਿਹੜੇ ਬਾਰ-ਬਾਰ ਆਦੀ ਹੋ ਚੁੱਕੇ ਆ, ਉਹਨਾਂ ਨੂੰ police ਵੀ ਬਾਰ-ਬਾਰ ਜੇਲ੍ਹ 'ਚ ਸਿੱਟਦੀ ਹੈ, ਉਹ ਬਚ ਕੇ ਆ ਜਾਂਦੇ ਆ, ਕੋਈ ਉਹਨਾਂ ਲਈ ਵੀ ਮਤਾ ਪਾਸ ਕੀਤਾ ਜਾਊਗਾ ਪੰਚਾਇਤ ਵੱਲੋਂ?
ਹਾਂਜੀ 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 ਹਾਂਜੀ
ਜਾਂ ਹੋਰ ਪਿੰਡਾਂ ਵਾਲਿਆਂ ਨੂੰ ਸੁਨੇਹਾ ਸੁਨੇਹਾ ਦੇਣਾ ਚਾਹੋਗੇ?
ਬਿਲਕੁਲ ਕਰਾਂਗੇ ਜੀ। ਪਹਿਲਾਂ ਵੀ ਅਸੀਂ ਅਸੀਂ ਪਹਿਲਾਂ ਵੀ ਮਤਾ ਪਾਇਆ ਜੀ, ਪਹਿਲਾਂ ਵੀ ਨਸ਼ਿਆਂ ਦੇ ਖਿਲਾਫ ਮਤਾ ਪਾਇਆ, ਅਸੀਂ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦੇ ਹਾਂ।
ਹੂੰ ਨਹੀਂ, ਉਹ ਤੁਹਾਡੇ ਪਿੰਡ ਵਾਲੇ ਗੱਲ ਮੰਨਦੇ ਆ, ਆਪਾਂ ਫਿਊਚਰ ਦੀ ਗੱਲ ਕਰਦੇ ਆ।
ਹਾਂ, ਫਿਊਚਰ ਲਈ ਵੀ ਬਿਲਕੁਲ ਅਸੀਂ ਤਿਆਰ ਹਾਂ ਜੀ, ਬਿਲਕੁਲ ਤਿਆਰ ਹਾਂ ਜੀ।
ਹੂੰ ਜੀ।
ਜਿਹੜਾ ਵੀ ਕੋਈ ਇੱਦਾਂ ਦਾ, ਅਸੀਂ ਸਖਤ ਤੋਂ ਸਖਤ।
ਨੌਜਵਾਨਾਂ ਦਾ ਸਵਾਲ ਇਹ ਹੈ ਕਿ ਜਿਹੜੇ ਛਡਾਉਣ ਜਾਂਦੇ ਆ ਉਹ ਵੀ ਕਿਤੇ ਨਾ ਕਿਤੇ ਦੋਸ਼ੀ ਤੇ, ਕਿਉਂਕਿ ਜੇ ਨਾ ਛਡਾਉਂਦਾ ਨਤੀਜਾ ਨਹੀਂ ਹੋਣਾ ਸੀ।
ਹਾਂਜੀ, ਬਿਲਕੁਲ ਬਿਲਕੁਲ ਜੀ। ਇਹ ਇਸੇ ਕਰਕੇ ਜ਼ਮਾਨਤ ਉਹਦੇ ਵਿੱਚ ਅਸੀਂ ਲਿਖਿਆ ਆ ਵੀ ਜਿਹੜਾ ਜ਼ਮਾਨਤ ਦਊਗਾ ਉਹਦਾ ਅਸੀਂ ਸਮਾਜਿਕ ਬਾਈ ਬਾਈਕਾਟ ਕਰਾਂਗੇ।
ਹੂੰ ਸਖਤ ਫੈਸਲੇ ਲੈਣੇ ਪੈਣੇ ਆ।
ਹਾਂ ਹਾਂ, ਲੈਣੇ ਪੈਣੇ ਆ ਜੀ, ਲੈਣੇ ਪੈਣੇ।
ਹੂੰ ਆਵਾਜ਼ ਬੁਲੰਦ ਕਰਨੀ ਪੈਣੀ ਆ, ਕਿਉਂਕਿ ਚੁੱਪ ਰਹਿ ਗਏ ਕਮਜ਼ੋਰੀ ਸਮਝੀ ਜਾਣੀ ਆ।
ਹਾਂਜੀ ਬਿਲਕੁਲ। ਹਾਂਜੀ, ਅਸੀਂ ਚੁੱਪ ਨਹੀਂ ਹੈ ਜੀ, ਅਸੀਂ ਤਾਂ ਇਸ ਦੇ ਖਿਲਾਫ ਹੈ, ਨਸ਼ਿਆਂ ਦੇ ਖਿਲਾਫ ਹੈ।
ਹੂੰ ਹੂੰ
ਅਸੀਂ ਮੋਹਰੇ ਹੋ ਕੇ ਅਸੀਂ ਕਹਿੰਦੇ ਵੀ ਨੌਜਵਾਨ ਸਾਡਾ ਸਾਥ ਦੇਣ। ਗਰਾਊਂਡ ਦਾ ਮਸਲਾ ਹੋਵੇ, ਉਹਦੇ ਵਿੱਚ ਵੀ ਅਸੀਂ ਆਮ ਇਜਲਾਸ ਵਿੱਚ ਮਤਾ ਪਾਇਆ, ਜਿਨ੍ਹਾਂ ਨੇ ਕਬਜ਼ੇ ਕੀਤੇ ਹੋਏ ਆ, ਜਿਹੜੇ ਪਸ਼ੂ ਉੱਥੇ ਬੰਨ੍ਹਦੇ, ਜਿਹੜੇ ਕੁੱਤੇ ਬੰਨ੍ਹਦੇ ਆ ਉੱਥੇ, ਸ਼ਿਕਾਰ ਸ਼ਿਕਾਰੀ ਕੁੱਤੇ ਉੱਥੇ ਬੰਨ੍ਹਦੇ ਆ ਜੀ ਲੋਕਾਂ ਦੇ ਬੱਚੇ।
ਚਲੋ ਇਹ ਇਹ ਉਹ ਮਸਲੇ ਹੋਰ ਆ, ਉਹ ਹੋਰ ਪਿੰਡ ਦੇ ਮਸਲੇ ਆ।
ਨਹੀਂ ਨਹੀਂ,
ਆਪਾਂ ਅੱਜ ਦੇ ਵਿਸ਼ੇ ਤੇ ਗੱਲ ਕਰੀਏ, ਜਿਹੜਾ ਇਹਨਾਂ ਦੇ ਅੰਦਰ ਦਰਦ ਹੈ, ਇਹ ਨੌਜਵਾਨ ਸਾਰੇ ਉਹ ਉਹਦੇ ਵਿੱਚ ਆਪਣੀ ਮਾਂ ਦੇਖ ਰਹੇ ਆ।
ਉਹਦੇ ਉਹਨਾਂ ਦੇ ਖਿਲਾਫ। ਹਾਂਜੀ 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 ਹਾਂਜੀ
ਵੱਡੀ ਗੱਲ ਇਹ ਆ, ਅੱਜ ਉਹ ਕਿਸੇ ਦੀ ਮਾਂ ਨਾਲ ਹੋਇਆ, ਆਸ਼ਾ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੀ ਮਾਂ ਨਾਲ ਹੋ ਸਕਦਾ।
ਬਹੁਤ ਮਾੜਾ ਹੋਇਆ ਜੀ, ਅਸੀਂ ਕਹਿੰਦੇ ਨਿੰਦਣਯੋਗ ਹੋਇਆ, ਬਹੁਤ ਮਾੜਾ ਹੋਇਆ ਹੈ।
ਅੱਜ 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 ਪਿੰਡ ਦੇ ਮੁੰਡੇ ਨੇ ਕੀਤਾ, ਕੱਲ੍ਹ ਨੂੰ ਕੋਈ ਬਾਹਰੋਂ ਨਸ਼ੇੜੀ ਆ ਕੇ ਕਰ ਦੂਗਾ, ਹਨਾ?
ਹਾਂਜੀ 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 ਬਹੁਤ ਮਾੜਾ ਹੋਇਆ ਜੀ, ਬਹੁਤ ਦੁੱਖ ਵਾਲੀ ਗੱਲ ਹੈ ਜੀ ਸਾਡੇ।
ਇੱਕ ਮਿੰਟ ਵੀਰੇ, ਮਾਤਾ ਨਾਲ ਗੱਲ ਕਰਨੀ, ਕਿਉਂਕਿ ਉਹਨਾਂ ਤੋਂ ਭਾਵ ਜਿਹੜੇ ਕੰਟਰੋਲ।
ਹਾਂਜੀ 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 ਹਾਂਜੀ।
ਤੁਹਾਡੇ ਕੀ ਲੱਗਦੇ ਸੀ ਜੀ?
ਸਾਡੀ ਭਰਜਾਈ ਸੀ।
ਤੇ ਤੁਸੀਂ ਟੀਮ ਤੇ ਚੜ੍ਹ ਕੇ ਦੇਖਿਆ
ਨਹੀਂ, ਮੈਂ ਤਾਂ ਇੱਧਰ ਇਹਨਾਂ ਨੇ ਵਿਚਾਰਿਆਂ ਨੇ ਦੇਖੀ, ਸਾਡੀ ਭਰਜਾਈ ਨੇ ਵੱਡੀ ਨੇ।
ਜੀ? ਮਾਤਾ ਦੱਸੋ, ਕੱਲ ਕੀ ਦੇਖਿਆ ਤੁਸੀਂ, ਕਿੱਥੇ ਖੜੇ ਸੀ ਔਰ ਹਾਲਾਤ ਕੀ ਸੀਗੇ? ਦੇਖੋ ਕਿੰਨਾ ਡਰਾਵਣਾ ਮੰਜ਼ਰ ਹੈ, ਉਹਨਾਂ ਨੂੰ ਸ਼ਬਦ ਵੀ ਨਹੀਂ ਮਿਲਦੇ ਪਏ ਔਰ ਹੌਕਾ ਜਿਹੜਾ ਆ
ਬੱਲੋ ਨੂੰ ਹਾਕਮਾਂ ਦਾ।
ਹੂੰ ਦਾ ਦਰਦ ਹੈ, ਇੱਕ ਵਾਰੀ ਦਿਖਾ ਦੇ ਵੀ ਜੀ ਸਾਰਿਆਂ ਦਾ ਚਿਹਰਾ। ਇਹ ਹਾਲੇ ਵੀ ਚੰਗਾ ਲੋਕ ਐਟਲੀਸਟ ਇਕੱਠੇ ਤਾਂ ਹੋਏ ਆ, ਹਾਂ ਦਾ ਨਾਰਾ ਤਾਂ ਮਾਰਦੇ ਪਏ ਆ ਜੀ। ਹੁਣ ਵੀ ਉਹ ਦਿਖਾਈ ਉੱਧਰ ਬੀਬੀਆਂ ਦੇ ਅੱਖਾਂ 'ਚ ਜਿਹੜੇ ਹੰਝੂ ਛਲਕਦੇ ਪਏ ਆ, ਇਹ ਇਹ ਐਟਲੀਸਟ ਲੋਕ ਬਾਹਰ ਤਾਂ ਆਏ ਆ, ਗੱਲ ਤਾਂ ਕਰ ਰਹੇ ਆ। ਨਹੀਂ ਤਾਂ ਕਈ ਥਾਵਾਂ ਤੇ ਲੋਕ ਬਾਹਰ ਵੀ ਨਹੀਂ ਆਉਂਦੇ।
ਇਹਨਾਂ ਨੂੰ ਦੁੱਖ ਤਾਂ ਹੈ, ਦੁੱਖ ਨੂੰ ਜ਼ਾਹਰ ਤਾਂ ਕਰ ਰਹੇ ਆ, ਇਹ ਵੀ ਵੱਡੀ ਗੱਲ ਹੈ। ਬੁਲਾਓ ਕਿੱਥੇ ਬੇਟੀ ਜਿਹਨੇ ਮੰਜ਼ਰ ਦੇਖਿਆ, ਕਿਉਂਕਿ ਜੇ ਹੁਣ ਵੀ ਨਾ ਬੋਲੇ, ਸਰਕਾਰ ਨੇ ਤਾਂ ਯੁੱਧ ਨਸ਼ਿਆਂ ਵਿਰੁੱਧ ਅਖਬਾਰਾਂ 'ਚ ਚਲਾਈ ਜਾਣਾ, ਉਹਨੇ ਤਾਂ ਕਹਿਣਾ ਨਸ਼ਾ ਖਤਮ ਹੋ ਗਿਆ, ਉਹ ਪਤਾ ਨਹੀਂ ਮੰਗਲ ਗ੍ਰਹਿ 'ਚ ਖਤਮ ਹੋਇਆ, ਕਿੱਥੇ ਖਤਮ ਹੋਇਆ, ਪਰ ਇੱਥੇ ਤਾਂ ਲੋਕਾਂ ਨੂੰ ਭੁਗਤਣਾ ਪੈਂਦਾ ਨਾ। ਬੁਲਾਓ ਕਿਹੜੇ ਅਹ, ਲੜਕੀ ਹੈ ਜੀ?
ਬਹੁਤ ਬਹਾਦਰੀ ਦਾ ਜੀ ਉਹ ਕੁੜੀ ਨੇ ਕੰਮ ਕੀਤਾ ਜੀ। ਉਸ ਕੁੜੀ ਦੇ ਹੌਸਲੇ ਨਾਲ ਹੀ ਇਹ ਮੁੰਡਾ ਫੜਿਆ ਗਿਆ, ਨਹੀਂ ਤਾਂ ਜੇ ਨਾ ਫੜਿਆ ਜਾਂਦਾ ਤਾਂ ਸਾਡੇ ਪਿੰਡ ਦਾ ਬੜਾ ਨੁਕਸਾਨ ਹੋਣਾ।
ਕਿਸੇ ਦੇਖੋ ਨਸ਼ੇ 'ਚ ਜਿਵੇਂ ਉਹ ਕਹਿੰਦੇ ਆ ਕਿ ਅੰਨਾ ਹੋਇਆ ਸੀ, ਕੋਈ ਹੋਸ਼ ਨਹੀਂ ਸੀ, ਕਿਸੇ ਹੋਰ ਦੇ ਵੀ ਕ- ਦਾਤ ਮਾਰ ਸਕਦਾ ਸੀ।
ਹਾਂ ਹਾਂਜੀ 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 ਨਹੀਂ, ਉਸ ਕੁੜੀ ਦੀ ਬਹਾਦਰੀ ਆ ਜੀ ਉਹ।
ਦੋ ਦਿਨ ਪਹਿਲਾਂ ਨਾ ਇਹਨੂੰ ਫੜ ਲਿਆ ਸੀ ਭਾਜੀ, ਦੋ ਦਿਨ ਪਹਿਲਾਂ ਇਹਨੂੰ ਫੜ ਲਿਆ ਸੀ।
ਜਿਨ੍ਹਾਂ ਨੇ ਦੇਖਿਆ ਭਾਜੀ ਉਹਨਾਂ ਦੇ ਮਗਰ ਪਿਆ।
ਇੱਕ ਬੰਦਾ ਹੋਰ ਫੜਿਆ ਨਸ਼ੇ ਵਿਰੁੱਧ। ਇਹਨਾਂ ਨੂੰ ਸਾਰਿਆਂ ਨੂੰ, ਸਰਪੰਚ ਸਾਰਿਆਂ ਨੂੰ, ਪੰਚਾਂ ਨੂੰ ਅਸੀਂ ਫੋਨ ਕੀਤਾ, ਕੋਈ ਨਹੀਂ ਪਹੁੰਚਿਆ। ਦੋ ਘੰਟੇ ਬਾਅਦ ਪਹੁੰਚੇ ਸਾਰੇ ਹੀ। ਭਲਾ ਪੁੱਛ ਲਓ, ਮੂੰਹ ਤੇ ਖੜੇ ਹੋ। ਦੋ ਘੰਟੇ ਬਾਅਦ ਪਹੁੰਚੇ। ਇੱਕ ਇਹ ਬੰਦਾ ਸੀ, ਇੱਕ ਦੂਆ, ਉਹਦੇ ਕੋਲ ਸਮਾਨ ਫੜ ਲਿਆ ਇਹਨਾਂ ਅਸੀਂ ਮੌਕੇ ਤੇ। ਮੇਰੇ ਕੋਲ ਵੀਡੀਓ।
ਸਮਾਨ ਕੀ ਸੀ?
ਚਿੱਟਾ ਸੀਗਾ ਭਾਜੀ ਇਹਨਾਂ ਕੋਲ।
ਚਿੱਟਾ ਹੁਣ, ਅ, ਮਤਲਬ ਇਸ ਏਰੀਏ 'ਚ ਸਪਲਾਈ ਕਰਦਾ ਕੌਣ ਹੈ?
ਉਹ ਬੰਦਾ ਜੀ ਹੁਣ ਅਸੀਂ ਕਾਹਨੂੰ ਨਾਂ ਲੈਣਾ ਜੀ, ਪਤਾ ਹੀ ਆ ਸਾਰੇ ਪਿੰਡ ਨੂੰ। ਹੂੰ, ਠੀਕ ਆ ਜੀ। ਉਹ ਬੰਦਾ ਸੀਗਾ, ਉਹ ਤਾਂ ਕਹਿੰਦਾ ਜੀ ਮੈਂ ਪਿੰਡ ਫੂਕ ਦੂੰ, ਏਦਾਂ ਕਰ ਦੂੰ, ਸਾਰਾ ਕੁਝ ਕਰ ਦੂੰਗਾ ਜੀ।
ਪਿੰਡ ਹੀ ਫੂਕਿਆ, ਹੋਰ ਕੀ ਕੀਤਾ?
ਹੋਰ ਕੀ, ਹਾਂਜੀ
ਆ ਕੀ ਕੀਤਾ? ਜੇ ਕਿਸੇ ਦੀ ਮਾਂ ਨੂੰ ਤੁਸੀਂ ਹੁਣ ਉਹਦਾ ਸੰਸਕਾਰ ਕਰਨਾ ਪਿੰਡ ਫੂਕਣ ਵਾਲੀ ਗੱਲ ਹੈ।
ਹਾਂਜੀ ਵੀਡੀਓ ਹੈਗੀ ਆ ਜੀ ਭਾਜੀ, ਉਹ ਮੈਂ ਦਿਖਾ ਦੂੰਗਾ ਤੁਹਾਨੂੰ, ਭੇਜ ਦੂੰਗਾ ਜੀ।
ਪਿੰਡ ਦੇ ਗੱਭੇ ਆ ਘਰ 'ਚ ਬੰਦਾ ਮਾਰਤਾ।
ਇਹ ਭਾਜੀ ਉਦਣ ਜੇ ਪਿੰਡ ਦੇ ਸਾਡੇ ਨਾਲ ਪੂਰਾ ਸਹਿਯੋਗ ਦਿੰਦੇ ਤਾਂ ਉਦਣ ਉਹ ਬੰਦਾ ਫੜ ਗਿਆ, ਮੈਂ ਇਕੱਲਾ ਸੀਗਾ ਜੀ, ਇਕੱਲਾ ਮੈਂ ਉਹਦੇ ਖਿਲਾਫ, ਅਗਲਾ ਤੋਂ ਸਾਡੇ ਕੋਲੋਂ ਛੁੱਟ ਕੇ ਭੱਜ ਗਿਆ ਜੀ।
ਪਿੰਡ ਦੇ ਦੇਖੋ ਅਸੀਂ ਪੰਚਾਇਤ ਮੈਂ ਜਾ ਕੇ ਮੈਂ ਜਾ ਕੇ
ਦੇਖੋ ਪਤਾ ਕੀ ਗੱਲ ਹੈ, ਇੱਕ ਗੱਲ ਹੋਰ ਹੈ, ਬਗਾਨੇ ਪੁੱਤ ਨਹੀਂ ਮਰਨੇ ਚਾਹੀਦੇ, ਕਿਸੇ ਦੇ ਨਜਾਇਜ਼ ਪੁੱਤ ਵੀ ਨਹੀਂ ਮਰਨੇ ਚਾਹੀਦੇ, ਏਕਾ ਚਾਹੀਦਾ।
ਉਦਣ ਭਾਜੀ ਇਹ ਕੰਮ ਨਹੀਂ ਹੋਣਾ ਸੀ, ਇਹ ਮਰਨਾ ਨਹੀਂ ਸੀ, ਇਹ ਕੰਮ ਨਾ ਸੀ ਇਹ। ਜੇ ਇਹ ਬੰਦੇ ਉਹ ਫੜ ਉਦਣ ਫੜ ਹੋ ਜਾਂਦੇ ਨਾ ਉਹ ਬੰਦੇ ਭਾਜੀ, ਅੱਜ ਆਹ ਕੰਮ ਹੋਣਾ ਨਹੀਂ ਸੀਗਾ ਜੇ ਪਿੰਡ ਦੇ ਮੇਰੇ ਨਾਲ ਸਾਥ ਦਿੰਦੇ।
ਉਹਦਾ ਪ੍ਰਬੰਧ ਕਰਦੇ।
ਹਾਂ, ਰਾਤ ਨੂੰ ਉਦਣ ਜੇ ਉਹਨੂੰ ਵੀ ਫੜਾ ਦੇ ਨਾਲ, ਇਹ ਅੱਜ ਆਹ ਕੰਮ ਨਹੀਂ ਹੋਣਾ ਸੀ, ਆਂਟੀ ਦੀ ਮੌਤ ਨਹੀਂ ਹੋਣੀ ਸੀ।
ਦੇਖੋ ਪਤਾ ਕੀ ਗੱਲ ਹੈ ਜੀ, ਇਹ ਨੌਜਵਾਨ ਕਿਰਤੀ ਮੁੰਡੇ, ਇਹਨਾਂ ਦਾ ਵੀ ਨਜਾਇਜ਼ ਘਾਟਾ ਨਹੀਂ ਹੋਣਾ ਚਾਹੀਦਾ।
ਆ ਭਾਜੀ ਮੇਰਾ ਨਜਾਇਜ਼ ਨਾਲੇ ਪਰਚੇ ਜਨਾਬ ਆਇਆ ਇਹਨਾਂ ਨੇ ਜੀ,
ਅੱਜ ਇਹ ਇਕੱਲੇ ਉੱਠ ਕੇ ਇਕੱਲੇ ਉੱਠ ਕੇ ਤੁਰ ਪੈਣ, ਕੋਈ ਕੱਲ੍ਹ ਨੂੰ ਇਹਨਾਂ ਤੇ ਸੱਟ ਚੁੱਟ ਮਾਰ ਦੂਗਾ।
ਬਿਲਕੁਲ ਜੀ।
ਨਜਾਇਜ਼ ਪਰਚੇ ਪਵਾਏ ਸਾਡੇ ਤੇ।
ਹੂੰ
ਕੋਈ ਵੀ ਪਰਚਾ ਨਹੀਂ ਹੈਗਾ ਮੇਰੇ ਤੇ, ਇਹਨਾਂ ਨੇ ਮੇਰੇ ਤੇ ਨਜਾਇਜ਼ ਪਰਚਾ ਪਾਇਆ। ਮੈਨੂੰ ਨਹੀਂ ਪਤਾ ਹੁਣ ਕਿਹੜੇ ਪਿੰਡ ਦੇ ਨੇ ਪਵਾਇਆ ਪਵਾਇਆ ਜੀ।
ਹੂੰ
ਹਾਂਜੀ, ਡੈੱਡ ਬੋਡੀ ਮੋਰਚਰੀ ਵਿੱਚ ਹੈ ਜੀ। ਮੈਂ ਉਹਨਾਂ ਨਾਲ ਕੀਤੀ ਸੀ ਗੱਲ, ਕਹਿੰਦੇ ਜਨਾ ਜਦੋਂ ਤੱਕ ਉਹਨਾਂ ਦਾ ਬੇਟਾ ਬੇਟੇ ਨਾਲ ਗੱਲ ਉਹਨਾਂ ਦੀ ਹੋ ਗਈ ਆ, ਜਦੋਂ ਉਹ ਆਣਗੇ ਪੋਸਟਮਾਰਟਮ ਤੋਂ ਬਾਅਦ ਫਿਰ ਜੋ ਵੀ ਇਹਨਾਂ ਦੀ ਕਾਰਵਾਈ।
ਹੂੰ ਕੰਪਲੇਂਟ ਲਿਖਾਈ ਗਈ ਕਿਸੇ ਵੱਲੋਂ ਕਿ ਨਹੀਂ?
ਕੰਪਲੇਂਟ ਇਹਨਾਂ ਦੇ ਘਰਦਿਆਂ ਵੱਲੋਂ ਲਿਖਾ ਹੋਣੀ ਆ ਜੀ, ਬਲੱਡ ਰਿਲੇਸ਼ਨ ਜਿਹਨਾਂ ਦਾ, ਉਹ ਬੇਟੇ ਨੇ ਆ ਕੇ ਲਿਖਾਣੀ।
ਹਾਂਜੀ, ਉਹ ਬੇਟਾ ਆ ਕੇ ਲਿਖਾਊਗਾ।
ਹਾਂਜੀ, ਉਹ ਨਹੀਂ ਲਿਖਾਣੀ ਆ ਜੀ।
ਹਸਬੈਂਡ ਉਹਨਾਂ ਦਾ ਪਤਾ ਲੱਗਿਆ ਕਿੱਥੇ ਹਾਲੇ ਤੱਕ?
ਹਸਬੈਂਡ ਹਾਂਜੀ ਹੈਗਾ, ਆ ਗਿਆ ਜੀ ਉਹ।
ਤੇ ਉਹ ਹੋਸ਼ 'ਚ ਨੇ?
ਹਾਂਜੀ,
ਨਹੀਂ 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 ਨਹੀਂ
ਹਲੇ ਹੋਸ਼ 'ਚ ਨਹੀਂ।
ਹੋਸ਼ ਵਿੱਚ ਹੈਗੇ ਆ ਪਰ ਹਾਂ ਨਹੀਂ
ਉਹਨਾਂ ਨੂੰ ਸਮਝ ਹੈ ਕਿ ਹੋ ਕੀ ਗਿਆ?
ਨਹੀਂ, ਇਹ ਹੈ ਨਹੀਂ, ਸਮਝ ਨਹੀਂ।
ਹੈ ਨਹੀਂ ਜੀ। ਹੈਗਾ ਹੈਗਾ ਪਤਾ, ਉਹ ਬੁਲਾ ਲਓ ਹਲ
ਨਹੀਂ, ਜੇ ਨਹੀਂ ਕੌਨਸ਼ੀਅਸ ਹੈ ਤਾਂ ਰਹਿਣ ਦਿਓ
ਆ ਬੁਲਾ ਬੁਲਾ ਲਓ। ਨਹੀਂ ਚਲੋ ਦੇਖੋ ਫਿਰ ਵੀ।
ਜੀ। ਇਹ ਭੈਣ ਜੀ ਨੇ ਆਲਰੇਡੀ ਅਸੀਂ ਪੀ ਬੱਤੀ ਤੇ ਇਹਨਾਂ ਦਾ ਪੱਖ ਚਲਾ ਚੁੱਕੇ, ਇੱਕ ਵਾਰੀ ਫਿਰ ਤੋਂ ਆ ਸਾਰੇ ਪ- ਪਿੰਡ ਦੀ ਇੱਕ ਤਰ੍ਹਾਂ ਦੀ ਪੰਚਾਇਤ ਖੜੀ ਆ, ਲੋਕ ਖੜੇ, ਉਹਨਾਂ ਸਾਹਮਣੇ ਪੁੱਛਣਾ ਚਾਹੁੰਦਾ ਭੈਣ ਜੀ, ਹੋਇਆ ਕੀ ਕੱਲ ਰਾਤ ਦਾ, ਮਤਲਬ ਉਹ ਸੀਨ ਕੀ ਸੀਗਾ?
ਸਾਢੇ ਕੁ ਦਸ ਵਜੇ ਦਾ ਅਸੀਂ ਉੱਠੇ, ਉੱਠ ਕੇ ਨਾ ਅਸੀਂ ਦੇਖਿਆ ਵੀ ਇਹਨਾਂ ਦੇ ਘਰੋਂ ਨਾ ਆਵਾਜ਼ ਆਉਂਦੀ ਸੀਗੀ।
ਜੀ। ਤੁਹਾਡਾ ਘਰ ਕਿਹੜਾ ਜੀ?
ਸਾਡਾ ਘਰ ਨਾਲ ਜਾਣੀ ਕਿ ਸੈਂਟਰ 'ਚ ਕੰਧ ਆਉਂਦੀ ਇੱਕ।
ਓਕੇ, ਬਿਲਕੁਲ ਠੀਕ ਹੈ ਜੀ।
ਤੇ ਮੁੜ ਕੇ ਨਾ ਫਿਰ ਮੈਂ ਚੱਲ ਗੁਆਂਢ ਨੂੰ ਫੋਨ ਕੀਤਾ, ਇਹਨਾਂ ਦੇ ਘਰ ਆਵਾਜ਼ ਆਏਗੀ ਆਏਗੀ। ਜਦੋਂ ਜਦੋਂ ਆਖਰੀ ਸਾਹ ਨਿਕਲ ਗਏ ਸਾਰੇ, ਉਦੋਂ ਨਾ ਦਰਵਾਜ਼ਾ ਖੋਲ੍ਹਿਆ ਉਹਨੇ।
ਨਹੀਂ, ਆਵਾਜ਼ ਕਿਸ ਤਰੀਕੇ ਦੀ ਸੀਗੀ?
ਮੈਨੂੰ ਬਚਾਓ, ਤਿੰਨ ਜਣੇ ਦੇ ਨਾਲ ਲੈਂਦੀ ਸੀ ਤੇ ਗੁਆਂਢ ਦੇ ਮੁੰਡਿਆਂ ਦਾ, ਕਹਿੰਦੀ ਮੈਨੂੰ ਬਚਾਓ ਬਚਾਓ।
ਓਕੇ। ਹੂੰ ਆਸ਼ਾ ਰਾਣੀ, ਠੀਕ ਹੈ।
ਤੇ ਆਸ਼ਾ ਰਾਣੀ। ਤੇ ਮੱਖਣ ਨੇ ਉਹਦਾ ਗਲ ਘੁੱਟਿਆ ਸੀ ਪੁੱਠੀ ਕਰਕੇ।
ਹੂੰ
ਤੇ ਮੁੜ ਕੇ ਨਾ ਫਿਰ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਸਾਨੂੰ ਕਹਿੰਦਾ ਹਾਂ ਦੱਸੋ, ਕਹਿੰਦਾ ਕਿਆ ਗੱਲ ਆ।
ਦਰਵਾਜ਼ਾ ਕਿਹੜਾ ਖੋਲਿਆ?
ਆਹ ਗੇਟ, ਮੇਨ ਗੇਟ ਖੋਲ੍ਹਿਆ, ਕਹਿੰਦਾ ਦੱਸੋ, ਕਹਿੰਦਾ ਕਿਆ ਗੱਲ ਆ।
ਆਹ ਗੇਟ ਖੋਲ੍ਹਿਆ।
ਤੇ ਅਸੀਂ ਚਾਰ ਜਣੇ ਦੇ ਮਗਰ ਭੱਜੇ, ਜਾਣੀ ਕਿ ਉਹਨੇ ਉਲਟਾ ਬਾਰ ਸਾਡੇ ਤੇ ਕੀਤਾ। ਮੁੜ ਕੇ ਫਿਰ ਸਾਨੂੰ ਉੱਥੇ ਤੱਕ ਭਜਾ ਕੇ ਲੈ ਕੇ ਗਿਆ ਉਹ।
ਹੂੰ ਗੇਟ ਖੋਲਣ ਤੋਂ ਪਹਿਲਾਂ ਪਹਿਲਾਂ ਆਸ਼ਾ ਰਾਣੀ ਦੀ ਮੌਤ ਹੋ ਚੁੱਕੀ ਸੀ।
ਅਸੀਂ ਪਹਿਲਾਂ ਚਾਰ ਜਣੇ ਉਧਰ ਨੂੰ, ਹਾਂਜੀ ਮੌਤ ਹੋ ਚੁੱਕੀ ਸੀ ਉਹਨਾਂ ਦੀ। ਅਸੀਂ ਚਾਰ ਜਣੇ ਪਹਿਲਾਂ ਉਹਦੇ ਮਗਰ ਭੱਜੇ, ਜਾਣੀ ਕਿ ਉਹ ਦਾਗ ਦੇ ਕੇ ਨਾ ਫਿਰ ਸਾਨੂੰ ਚਾਰਾਂ ਨੂੰ ਇੱਧਰ ਨੂੰ ਭਜਾਇਆ ਉਹਨੇ।
ਮਤਲਬ ਜੇ ਉਹਨੇ ਉਹ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ, ਜੇ ਇਹ ਹੱਥ ਆ ਜਾਂਦੇ ਇਹ ਸਬੂਤ ਵੀ ਮਿਟਾਉਣੇ ਸੀ।
ਇਹ ਮਰਦੇ ਇਹ ਮਰਦੇ
ਉਹ ਜਿਹੜਾ ਬੰਦਾ
ਹੂੰ
ਇਹ ਮਰਦੇ ਜੀ, ਪੇ ਮਰਦੇ ਹਨਾ ਜੀ, ਪੇ ਮਰਦੇ।
ਨਸ਼ੇ ਜਾਂਦਾ ਉਹ
ਚਲ ਮੁੱਕਦੀ ਗੱਲ ਹੈ ਸੱਚੇ ਪਾਤਸ਼ਾਹ, ਕੰਮ ਹੋ ਗਿਆ ਗਲਤ। ਕੁੜੀ ਸੀ ਗਊ, ਕਿਤੇ ਜੰਮੀ ਕਿਤੇ ਪਲੀ ਕਿੱਥੇ ਆਈ ਹਨਾ ਜੀ। ਬਹੁਤ ਜ਼ੁਲਮ ਹੋ ਗਿਆ ਸਾਡੇ ਪਿੰਡ, ਬਹੁਤ ਜ਼ੁਲਮ ਹੋ ਗਿਆ। ਤੁਸੀਂ ਇਹਦਾ ਨਾ ਅੜਜੜ ਕਰੋ ਚੱਜ ਨਾਲ। ਅਸੀਂ ਤਾਂ ਕਹਿੰਦੇ ਜਿਹੜਾ ਬੰਦਾ ਇਹ ਜਿਹੇ ਕੰਮ ਕਰਦਾ ਉਹਦੇ ਗੋਲੀ ਵੱਜ ਜਾਵੇ, ਬੰਦਾ ਕੋਈ ਡਰ ਨਹੀਂ ਸਾਨੂੰ।
ਇਹੀ ਚਾਹੀਦੀ, ਇਹੀ ਚਾਹੀਦੀ,
ਅਸੀਂ ਤਾਂ ਹੈਂ
ਸਾਨੂੰ ਤਾਂ ਇਨਸਾਫ ਚਾਹੀਦਾ ਵਾ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਤਾਂ ਖੂਨ ਦਾ ਖੂਨ ਚਾਹੀਦਾ ਉਹਦਾ ਬਸ।
ਇਹੀ ਸਾਨੂੰ ਤਾਂ ਇਹੀ ਇਨਸਾਫ ਚਾਹੀਦਾ ਜੀ, ਸਾਨੂੰ ਤਾਂ ਇਹੀ ਚਾਹੀਦਾ ਜੀ, ਖੂਨ ਦਾ ਖੂਨ। ਕੋਈ ਨਹੀਂ ਸੀਗਾ ਜੀ ਉੱਥੇ ਫਰਕ ਜਿੰਨੀ ਇੱਥੇ ਸਾਡੇ ਕੋਲ ਆਈ ਸੀ ਬੱਚੀ ਪਾਲੀ ਅਸੀਂ ਆਪਣੇ ਹੱਥੀਂ ਹੱਥੀਂ ਤੋਰ ਦਿੱਤੀ।
ਉਹ ਸਾਨੂੰ ਤਾਂ ਉਹਦਾ ਖੂਨ ਦਾ ਖੂਨ ਚਾਹੀਦਾ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਸਾਨੂੰ ਤਾਂ ਇਹ ਇਨਸਾਫ ਚਾਹੀਦਾ ਵੀ ਇਨਸਾਫ ਮਿਲ ਜਵੇ
ਬਸ ਸਾਨੂੰ ਤਾਂ ਖੂਨ ਦਾ ਖੂਨ ਚਾਹੀਦਾ ਬਸ, ਹੋਰ ਸਾਨੂੰ ਕੋਈ ਬਸ ਸਾਡਾ ਇਹੋ ਇਨਸਾਫ ਹੈ ਨਾ।
ਬਸ।
ਸਾਡਾ ਅੱਜ ਘਰ ਉੱਜੜ ਗਿਆ।
ਜੀ ਹੈ, ਏਦਾਂ ਤਾਂ ਡਰ ਪੈ ਗਿਆ। ਇੱਕ ਦੋ ਅਹ ਘਰਾਂ ਦੇ ਵਿੱਚ ਕੋਈ ਹੁੰਦਾ ਹੈ, ਕਿਸੇ ਵੇਲੇ ਡਿਊਟੀਆਂ ਤੇ ਗਏ ਹੋ ਹਸਬੈਂਡ, ਏਦਾਂ ਤਾਂ ਬਹੁਤ ਡਰ ਤਾਂ ਹੁਣ ਕਰਾਤੇ ਦਾ ਪਿਆ ਹੀ ਹੋਇਆ ਹੈ।
ਸਾਡੇ ਪਿੰਡ 'ਚ ਵਹਿਮ ਪੈ ਗਿਆ ਆ ਸਾਰੇ ਪਿੰਡ ਦੇ ਵਿੱਚ ਸਾਡੇ, ਬਸ ਇਦਾਂ ਆ ਵੀ ਬਸ ਇਹਨਾਂ ਇਹੀ ਆ ਮੰਗ ਵੀ ਇਹਨੂੰ ਬਸ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਇਨਸਾਫ ਚਾਹੀਦਾ ਸਾਨੂੰ ਤਾਂ।
ਹਾਂਜੀ।
ਤੁਹਾਡੇ ਨਾਲ ਵੀ ਜੁੜਿਆ, ਸਾਰਿਆਂ ਨਾਲ ਜੁੜਿਆ ਇਨਸਾਫ, ਤੁਸੀਂ
ਹਾਂਜੀ ਹਾਂਜੀ।
ਦੇਖੋ, ਉਹਨਾਂ ਦਾ ਬੱਚਾ
ਸਾਰੇ ਦਹਿਸ਼ਤ 'ਚ ਵੀ ਹੋ।
ਹਾਂਜੀ।
ਬਾਰਡਰਾਂ ਦੀ ਰਾਖੀ ਕਰਦਾ ਸੀ, ਖੁਦ ਉਹਦੇ ਘਰ ਲੁੱਟ ਇੰਨੀ ਪੈ ਗਈ ਆ। ਉਸ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਆ।
ਦੇਖੋ, ਭਾਰਤ ਮਾਂ ਦੀ ਰਾਖੀ ਕਰਦਾ ਉਹਨਾਂ ਦਾ ਪੁੱਤ ਤੇ ਉਹਦੀ ਮਾਂ ਦੀ ਰਾਖੀ ਨਹੀਂ ਹੋ ਸਕੀ। ਕੋਸ਼ਿਸ਼ ਤਾਂ ਕੀਤੀ ਤੁਸੀਂ, ਕੀਤੀ ਹੈ ਪਰ ਹੋ ਨਹੀਂ ਸਕੀ, ਜ਼ੋਰ ਨਹੀਂ ਚੱਲਿਆ।
ਅਸੀਂ ਕੀਤੀ ਆ ਪਰ ਸਾਡਾ ਬੋਲ ਸਾਡਾ ਜ਼ੋਰ ਨਹੀਂ ਚੱਲਿਆ, ਸਾਡਾ ਸਾਡਾ ਜ਼ੋਰ ਨਹੀਂ ਚੱਲਿਆ। ਅਸੀਂ ਕੀਤੀ ਆ, ਸਾਡੀ ਆਪਣੀ ਧੀ ਸੀ, ਸਾਡੀ ਭੈਣ ਸੀਗੀ, ਅਸੀਂ ਦੱਸਦੀ ਕੋਈ ਨੀ ਕੋਈ ਦੱਸ ਦੱਸ ਮੈਂ ਅਸੀਂ ਕੀਤੀ ਆ ਪਰ ਸਾਡਾ ਜ਼ੋਰ ਨਹੀਂ ਚੱਲਿਆ।
ਨਾ ਪੁੱਛ ਲਓ ਕੀ ਕਹਿਣਾ ਚਾਹੁੰਦੇ ਹੋ।
ਇਹ ਬੰਦਾ ਉਹ ਸੌ ਪਰਸੈਂਟ ਗਲਤ ਸੀਗਾ ਜੀ। ਪੰਜ ਚਾਰ ਗੱਲਾਂ ਕੀਤੀਆਂ ਨੇ ਚੋਰੀਆਂ ਯਾਰੀਆਂ ਤਾਂ ਇਹ ਹੁਣ ਭੇਜਤਾ।
ਔਰ ਤੁਸੀਂ ਹੁਣ ਤੁਹਾਡਾ ਕਹਿਣਾ ਕੀ ਹੈ, ਜਿਹੜਾ ਮੱਖਣ ਰਾਮ ਹੈ ਉਹ ਕਿੱਥੇ ਆ ਹੁਣ?
ਉਹ ਰਸਤੇ 'ਚ ਹੀ ਆਈ ਇਹਨਾਂ ਨੇ।
ਹਾਂਜੀ,
ਮੱਖਣ ਹਾਂ, ਔਰ ਤੇ ਚੌਂਕੀ ਵਿੱਚ ਲੈ ਗਏ ਸੀ ਨਾ, ਇਹ ਉੱਥੇ ਚੌਂਕੀ ਵਿੱਚ ਲੈ ਗਏ ਸੀਗੇ ਜੀ, ਸਹੁਰਿਆਂ ਕੋਲ ਚਲ ਗਏ ਸੀਗੇ,
ਹਾਂ, ਚੌਂਕੀ 'ਚ ਲੈ ਗਏ ਸੀ। ਹਾਂਜੀ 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 ਸਹੁਰਿਆਂ ਕੋਲ ਚੱਲ ਗਿਆ ਜੀ, ਸਹੁਰਿਆਂ ਨੇ ਅੱਗੇ ਉਹਨੂੰ ਹਿਰਾਸਤ 'ਚ ਲੈ ਗਏ।
ਉਹਨਾਂ ਨੂੰ ਵਿੱਚ ਹਿਰਾਸਤ ਵਿੱਚ ਦੇ ਦਿੱਤਾ ਸੀਗਾ ਚੌਂਕੀ ਵਿੱਚ।
ਹਾਂ ਹਾਂ, ਉਧਰ।
ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ, ਉਹਨੂੰ ਜੋ ਕਾਰਵਾਈ ਬਣਦੀ ਕਾਨੂੰਨੀ ਕਾਰਵਾਈ ਵੱਧ ਤੋਂ ਵੱਧ ਜਿਹੜੀ ਸਜ਼ਾ ਨੂੰ ਸਖਤ
ਹਾਂਜੀ।
ਸਖਤ ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਕੀਤੀ ਜਾਵੇ ਜੀ ਉਹਦੇ ਉੱਪਰ।
ਬਾਕੀ ਬਈ ਜਿਨ੍ਹਾਂ ਜਿਨ੍ਹਾਂ ਦੇ ਸ਼ੱਕ ਵਾ ਨਾ, ਜੋ ਜੋ ਨਸ਼ੇ ਦੇ ਖੇ- ਜੇ ਪਿੰਡ ਦੇ ਨੂੰ ਲੱਗਦਾ ਜਿਹੜਾ ਨਸ਼ਾ ਵੇਚਦਾ, ਉਹਨਾਂ ਦੀਆਂ ਪ੍ਰਾਪਰਟੀਆਂ ਚੈੱਕ ਕੀਤੀਆਂ ਜਾਵੇ, ਪਿੱਛੇ ਰਿਸ਼ਤੇਦਾਰਾਂ ਦੀ ਡਿਟੇਲ ਕਢਾਈ ਜਾਵੇ ਵੀ ਕਿਹਦੇ ਕਿਹਦੇ ਨਾਂ ਕੀ ਕੀ ਆ, ਠੀਕ ਹੈ ਨਾ? ਸਾਰੇ ਉਹਨਾਂ ਦੀ ਜਾਣਕਾਰੀ ਮਿਲਣੀ ਚਾਹੀਦੀ ਪਿੰਡ ਦੇ ਵਿੱਚ।
ਆਪਾਂ ਇਹ ਮੰਗ ਕਰਦੇ ਪ੍ਰਸ਼ਾਸਨ ਕੋਲ।
ਹੁਣ ਜੇ ਪ੍ਰਸ਼ਾਸਨ, ਕਿਉਂਕਿ ਦੇਖੋ ਆਪਾਂ ਕੈਮਰੇ ਮੂਹਰੇ ਤਾਂ ਗੱਲ ਕਰ ਲਈ ਆ, ਜੇ ਐਸਐਚਓ ਸਾਹਿਬ ਤੁਹਾਨੂੰ ਸੱਦ ਕੇ ਜਾਂ ਤੁਹਾਡੇ ਤੱਕ ਪਹੁੰਚ ਕਰਕੇ ਨਾਮ ਪੁੱਛਣਗੇ, ਫਿਰ ਤੁਸੀਂ ਨਾਮ ਦੱਸੋਗੇ?
ਹਾਂਜੀ ਹਾਂਜੀ ਨਾਮ ਭਾਜੀ ਅਸੀਂ ਪਿੰਡ ਦੇ ਨਾਲ ਆ ਸਾਰੇ ਦੇ, ਜੋ ਪਿੰਡ ਦਿਆਂ ਨੇ ਪਹਿਲਾਂ ਕਾਰਵਾਈ ਕੀਤੀ ਆ।
ਬਿਲਕੁਲ ਦੱਸਾਂਗੇ ਜੀ, ਬਿਲਕੁਲ ਦੱਸਾਂਗੇ ਜੀ ਅਸੀਂ।
ਇੱਦਾਂ ਹੀ ਇਕੱਠੇ ਹੋ ਕੇ ਗੱਲ ਕਰ ਲਿਓ,
ਹਾਂਜੀ ਹਾਂਜੀ
ਇੱਦਾਂ ਹੀ ਦੱਸਾਂਗੇ, ਇੱਦਾਂ ਇਕੱਠੇ ਹੋਵਾਂਗੇ
ਇੱਦਾਂ ਇਕੱਠੇ ਇਕੱਠੇ ਹੋ ਇੱਦਾਂ ਇਕੱਠੇ ਹੋ ਕੇ ਗੱਲ
ਹਾਂਜੀ, ਅਸੀਂ
ਜੀ।
ਕਰ ਲਿਓ, ਕਿਉਂਕਿ ਏਕਾ ਰਹੂਗਾ ਤਾਂ ਤੁਹਾਡਾ ਵੀ ਬਚਾਅ ਆ।
ਇਕੱਠੇ ਹੋ ਕੇ ਗੱਲ ਕਰਾਂਗੇ, ਦੱਸਾਂਗੇ ਜੀ। ਬਿਲਕੁਲ ਜੀ।
ਜਿਨ੍ਹਾਂ ਦੇ ਸਾਰੇ ਜੀ ਕਮਾਉਂਦੇ ਉਹਨਾਂ ਕੋਲ ਨਹੀਂ ਇੰਨੀ ਪ੍ਰਾਪਰਟੀ ਬਣਦੀ ਕਿ ਜਿਹੜੇ ਨਾਮ ਲਏ ਇਹਨਾਂ ਨੇ ਪਿੰਡ ਦਿਆਂ ਨੇ ਕਿ ਉਹਨਾਂ ਨੇ ਇਦਾਂ ਕਿੱਦਾਂ ਬਣਾ ਲਈ। ਇਹ ਸਾਰੀ ਮੰਗ ਹੋਣੀ ਚਾਹੀਦੀ ਹੈ, ਸਾਰਾ ਮੁੱਦਾ ਉੱਠਣਾ ਚਾਹੀਦਾ ਜੀ।
ਜੀ।
ਹਾਂ, ਇਹ ਕਿੱਥੋਂ ਆਈ, ਕਿੱਦਾਂ ਬਣਾਈ, ਠੀਕ ਹੈ ਨਾ? ਕਿੱਲੇ ਕਿੱਲੇ ਵਾਲੇ ਇੰਨੀ ਪ੍ਰਾਪਰਟੀ ਬਣਾ ਗਏ ਤੇ ਬਾਕੀ ਜਿਹੜੇ ਦਸ ਦਸ ਕਿੱਲੇ ਵਾਲੇ ਉਹ ਇੱਦਾਂ ਬੈਠੇ ਵਾਲੇ।
ਠੀਕ ਹੈ। ਤਾਂ ਇਹਨਾਂ ਦਾ ਜਿੰਨਾ ਪੱਖ ਸੀ, ਜੋ ਇਹਨਾਂ ਦੇ ਮਨ ਦੇ ਵਲਵਲੇ, ਹਾਲੇ ਤਾਂ ਮੈਨੂੰ ਲੱਗਦਾ ਉਹਦਾ ਕੁਝ ਹਿੱਸਾ ਹੀ ਬਾਹਰ ਆਇਆ।
ਹਾਂਜੀ ਹਾਂਜੀ
ਮਨ 'ਚ ਤਕਲੀਫ ਤਾਂ ਬਹੁਤ ਸਾਰੀ ਆ, ਦਿਖਾ ਦੇ ਬਹੁਤ ਸਾਰੀਆਂ ਜਿਹੜੀਆਂ ਇੱਥੇ ਮਾਵਾਂ ਨੇ, ਇਹਨਾਂ ਦੇ ਅੱਖ 'ਚ ਹੰਝੂ ਆ, ਤਕਲੀਫ ਹੈ ਔਰ ਡਰ ਵੀ ਆ, ਬੱਚਿਆਂ ਨੂੰ ਲੈ ਕੇ ਵੀ ਡਰ ਹੈ ਕਿ ਬੱਚੇ ਗਲੀਆਂ 'ਚ ਖੇਡਦੇ ਰਹਿੰਦੇ ਆ, ਇੱਦਾਂ ਦੇ ਮਾੜੇ ਅਨਸਰ ਜੇ ਖੁੱਲ੍ਹੇਆਮ ਘੁੰਮਣਗੇ ਔਰ ਨਸ਼ਾ ਕਰਕੇ ਘੁੰਮਣਗੇ ਤਾਂ ਕਿੰਨਾ ਕੁ ਸੇਫ ਨੇ, ਇਹ ਸਵਾਲ ਇਹਨਾਂ ਦੇ ਮਨ 'ਚ ਆ।
ਹਾਂਜੀ ਹਾਂਜੀ।
ਪਰ ਹੋਇਆ ਬਹੁਤ ਮਾੜਾ। ਸਵਾਲ ਉਹੀ ਕਿ ਇੱਕ ਨੌਜਵਾਨ ਭਾਰਤ ਦੇਸ਼, ਭਾਰਤ ਮਾਂ ਦੇ ਬਾਰਡਰ ਤੇ ਭਾਰਤ ਮਾਂ ਦੀ ਰਾਖੀ ਕਰਦਾ, ਪਰ ਉਹਦੀ ਮਾਂ ਇਸ ਤਰੀਕੇ ਉਸ ਦਾ ਕਤਲ ਕੀਤਾ ਗਿਆ ਔਰ ਲੁੱਟ ਖੋਹ ਦਾ ਮਾਮਲਾ, ਤਾਂ ਮਨ ਤੇ ਸੱਟ ਵੱਜਦੀ ਹੈ। ਔਰ ਮੈਂ ਪਹਿਲਾਂ ਵੀ ਕਿਹਾ ਕਿ ਇਕੱਲੀ ਉਸ ਔਰਤ ਦੀ ਮੌਤ ਨਹੀਂ, ਉਹਦਾ ਕਤਲ ਨਹੀਂ ਕੀਤਾ ਗਿਆ, ਉਸ ਮਾਂ ਦਾ ਕਤਲ ਨਹੀਂ ਕੀਤਾ ਗਿਆ, ਪਿੰਡ ਦੀ ਆਤਮਾ ਦਾ ਕਤਲ ਹੈ, ਪਿੰਡ ਦੀ ਰੂਹ ਦਾ ਕਤਲ ਹੈ। ਔਰ ਪਿੰਡ ਦੀ ਜੂਹਾਂ 'ਚ ਇਹ ਗੱਲ ਸਦਾ ਤੱਕ, ਕਾਫੀ ਸਮੇਂ ਤੱਕ ਰਹੂਗੀ, ਕਾਫੀ ਸਮੇਂ ਤੱਕ ਇਹ ਜਿਹੜਾ ਕਤਲ ਹੋਇਆ ਉਹ ਸਵਾਲ ਪੁੱਛਦਾ ਰਹੂਗਾ ਕਿ ਜੇਕਰ ਪਹਿਲੇ ਜਿਹੜੇ ਲੋਕ ਮਾੜੇ ਕੰਮਾਂ 'ਚ ਲਿਪਤ ਆ ਉਹਨਾਂ ਦੇ ਉਹਨਾਂ ਨੂੰ ਚੰਗੀ ਤਰ੍ਹਾਂ ਸਜ਼ਾ ਮਿਲੀ ਹੁੰਦੀ ਤਾਂ ਨਤੀਜੇ ਨਾ ਹੁੰਦੇ, ਜੇ ਕਾਨੂੰਨ 'ਚ ਨਰਮੀ ਨਾ ਹੁੰਦੀ ਤਾਂ ਨਤੀਜੇ ਨਾ ਹੁੰਦੇ, ਜੇ ਪ੍ਰਸ਼ਾਸਨ ਦੀ ਢਿੱਲ ਮੱਸ ਨਾ ਹੁੰਦੀ, ਲਾਪਰਵਾਹੀ ਹੁੰਦੀ ਤਾਂ ਆਹ ਨਤੀਜੇ ਨਾ ਹੁੰਦੇ। ਹੁਣ ਵੀ ਪੁਖਤਾ ਪ੍ਰਬੰਧ ਕਰਨ, ਸਖਤ ਕਾਰਵਾਈ ਹੋਊਗੀ ਤਾਂ ਬਾਕੀ ਬਚਣਗੇ, ਨਹੀਂ ਤਾਂ ਬਾਕੀਆਂ ਦੇ ਦਿਲ 'ਚ ਜਿਹੜਾ ਡਰ ਆ ਉਹਨਾਂ ਨੂੰ ਚੈਨ ਨਾਲ ਜੀਣ ਨਹੀਂ ਦਊਗਾ, ਨਾ ਰਾਤ ਨੂੰ ਚੈਨ ਨਾਲ ਸੌਣ ਦਊਗਾ। ਤਾਂ ਇਸ ਸਮੇਂ ਪ੍ਰਸ਼ਾਸਨ ਦੇ ਮੋਢਿਆਂ 'ਤੇ ਜ਼ਿੰਮੇਵਾਰੀ ਹੈ, ਕਾਨੂੰਨ ਦੇ ਮੋਢੇ 'ਤੇ ਜ਼ਿੰਮੇਵਾਰੀ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਫਿਰ ਹੀ ਇਨਸਾਫ ਹੋਊਗਾ। ਬਹੁਤ ਸਾਥੀਓ, ਤੁਸੀਂ ਦੇਖਿਆ ਕਿ ਪਿੰਡ ਵਿੱਚ ਕਿੰਨਾ ਦੁਖਦ ਮਾਹੌਲ ਸੀ। ਹਰ ਇੱਕ ਪਿੰਡ ਵਾਸੀ ਦੇ ਮਨ ਵਿੱਚ ਇੱਕ ਚੀਜ਼ ਸੀ, ਇੱਕ ਤੜਪ ਸੀ ਉਸ ਔਰਤ ਦੇ ਲਈ ਜਿਸ ਨੂੰ ਕੱਲ ਜਿਸ ਆਰੋਪੀ ਦਾ ਉਹਨਾਂ ਨੇ ਨਾਮ ਲਿਆ, ਉਸਨੇ ਨਸ਼ੇ ਦੀ ਹਾਲਤ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ, ਉਸ ਦਾ ਕਤਲ ਕਰ ਦਿੱਤਾ। ਇਸ ਪੂਰੇ ਮਾਮਲੇ ਤੇ ਅਪਡੇਟ ਲੈਣ ਲਈ ਅਸੀਂ police ਚੌਂਕੀ ਜਾੜਲਾ ਵਿਖੇ ਪਹੁੰਚੇ ਸੀ। ਇੱਥੇ ਐਸਐਚਓ ਸਾਹਿਬ ਨਾਲ ਸਾਡੀ ਫੋਨ ਤੇ ਗੱਲਬਾਤ ਹੁੰਦੀ ਹੈ ਔਰ ਪਤਾ ਲੱਗਦਾ ਕੱਲ ਰਾਤ ਜਦ police ਤੱਕ ਇਸ ਵਾਰਦਾਤ ਬਾਰੇ ਪਤਾ ਲੱਗਦਾ, ਐਸਐਚਓ ਸਾਹਿਬ ਦਾ ਕਹਿਣਾ ਸੀ, ਸਦਰ ਥਾਣਾ ਦੇ ਐਸਐਚਓ ਅਸ਼ੋਕ ਕੁਮਾਰ ਦਾ ਕਹਿਣਾ ਸੀਗਾ, ਉਹ ਤੁਰੰਤ ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਹੀ ਚਰਾਨ ਪਿੰਡ ਵਿੱਚ ਪਹੁੰਚਦੇ ਆ ਔਰ ਅੱਠ ਘੰਟੇ ਦੀ ਸਖਤ ਜਦੋਜਹਿਦ ਦੇ ਬਾਅਦ ਜਿਹੜਾ ਆਰੋਪੀ ਹੈ ਉਸ ਨੂੰ ਫੜ ਲਿਆ ਜਾਂਦਾ ਹੈ ਔਰ police ਵੱਲੋਂ ਇਹ ਜਿਹੜਾ ਆਪਰੇਸ਼ਨ ਨੂੰ ਸਫਲ ਕੀਤਾ ਗਿਆ, ਜਿਹੜਾ ਆਰੋਪੀ ਸੀ ਉਸ ਨੂੰ ਫੜ ਲਿਆ ਗਿਆ। ਹੁਣ ਜਿਹੜੀ ਅਗਲੀ ਕੀ ਡਿਵੈਲਪਮੈਂਟ ਹੈ ਇਸ ਕੇਸ ਦੇ ਅੰਦਰ ਜਾਂ ਹੋਰ ਕੀ ਵਧੇਰੀ ਜਾਣਕਾਰੀ ਹੈ, ਉਹ ਜਦੋਂ police ਪ੍ਰੈਸ ਕਾਨਫਰੰਸ ਕਰੇਗੀ ਉਦੋਂ ਪਤਾ ਲੱਗੇਗੀ। ਬਹੁਤ ਬਹੁਤ ਸ਼ੁਕਰੀਆ।